ਰੀਤ, ਆ ਕੀ ਕਰੀ ਜਾਨੀ ਆ?
ਚੱਕਰੀਆਂ ਧੋਨੀਆਂ ਮੰਮੀ।
ਚੱਕਰੀਆਂ?
ਹਾਂ।
ਤੈਂ ਚੱਕਰੀ ਕਾਦੀ ਰੱਖਤੀ?
ਕਿਉਂ, ਮੇਰੇ ਹੈ ਨਹੀਂ ਜਵਾਕ?
ਲੈ ਕਹਿੰਦੀ ਜਵਾ ਨਹੀਂ, ਮੁੰਡੇ ਤਾਂ ਚੱਕਰੀ ਰੱਖੀ ਜਾਂਦੀ ਆ, ਆ ਕੁੜੀਆਂ ਤਾਂ ਚੱਕਰੀਆਂ ਰੱਖੀ ਜਾਂਦੀਆਂ ਹੁੰਦੀਆਂ ਨੇ ਕਿਤੇ?
ਮੇਰਾ ਤਾਂ ਮੁੰਡਾ ਹੀ ਆ, ਕੁੜੀ ਵੀ ਮੁੰਡਾ ਵੀ, ਮੇਰੇ ਤਾਂ ਸਾਰਾ ਕੁਝ ਆ ਉਹ।
ਆਹੋ, ਘਰਾਂ ਵਾਲਾ ਸਿਆਣਦਾ ਨਹੀਂ, ਮੁੰਡਾ ਕੁੜੀ ਮੰਨ ਲਿਆ ਕਰ।
ਕੁੜੇ ਨਾ ਸਿਆਣੇ, ਫਿਰ ਘਰ ਵਾਲੇ ਤੋਂ ਕੀ ਲੈਣਾ ਮੈਂ? ਹੁਣ ਜਵਾਕ ਦੇ ਸਹਾਰੇ ਵੀ ਤਾਂ ਦੁਨੀਆ ਜ਼ਿੰਦਗੀ ਜਿਉਂਦੀ ਹੋਈ ਆ।
ਆਹੋ, ਮੈਨੂੰ ਪਤਾ ਜਿਉਂਦੀ ਆ ਦੁਨੀਆ ਆ, ਤੈਂ ਤਾਂ ਜਿਉਈ ਜਾਂਦੀ ਆ, ਅੱਧੀ ਨਿਕਲ ਗਈ ਤੇਰੀ ਤਾਂ ਹੀ ਕਰਦੀ ਕਰਦੀ ਦੀ।
ਮਾਮੀ ਅੱਜ ਨਾ ਵਰਤਾ ਦੇਖੀ, ਮਾਮੀ ਬਣ ਕੇ ਅੱਜ ਨਾ ਕਲੇਸ਼ ਪਾਈ।
ਨਹੀਂ, ਮੈਂ ਤਾਂ ਐਂ ਕਹਿਨੀ ਆ, ਫਿਰ ਤਾਂ ਇਹਨਾਂ ਦੀ ਲਾਦ ਤੋਂ ਕਰਾਉਣਾ ਕੀ ਆ?
ਲੈ ਅੱਛਾ, ਬੰਦੇ ਦੇ ਹੀ ਹੋ ਗਿਆ ਸਾਰਾ ਕੁਝ, ਔਲਾਦ ਉਹਦੀ ਹੋ ਗਈ, ਮੈਂ ਉਹਨੂੰ ਜਨਮ ਦਿੱਤਾ, ਮੇਰੀ ਕੁਛ ਨਹੀਂ ਲੱਗਦੀ?
ਹਾਂ, ਜਦੋਂ ਬੰਦੇ ਪਤਾ ਕੀ ਕਹਿੰਦੇ, ਜਦੋਂ ਤਲਾਕ ਲਿਖਾਉਣਾ ਹੁੰਦਾ ਆ, ਸਾਡੀ ਲਾਦ ਸਾਨੂੰ ਫੜਾ ਦਿਓ, ਉਦੋਂ ਇਹੀ ਗੱਲ ਕਹਿੰਦੇ ਹੁੰਦੇ ਨੇਗੇ।
ਕੋਈ ਨਾ, ਮਾਂ ਦਾ ਵੀ ਓਨਾ ਹੀ ਹੱਕ ਹੁੰਦਾ ਏ, ਨਾਲੇ ਮਾਂ ਜਿੰਨੀ ਪਰਵਰਿਸ਼ ਕੋਈ ਨਹੀਂ ਕਰ ਸਕਦਾ। ਬੰਦੇ ਕਹਿਣੇ ਜਾਂਦੇ ਵੀ ਸਾਡੀ ਔਲਾਦ ਸਾਨੂੰ ਫੜਾ ਦਿਓ।
ਮੰਨੀ ਗੱਲ ਕਹਿ ਦਿੰਦੇ ਹੁੰਦੇ ਨੇਗੇ, ਪਰ ਜਦੋਂ ਮੰਗਦੇ ਨੇ ਨਾ, ਉਦੋਂ ਇਹ ਨਹੀਂ ਕਹਿੰਦੇ ਹੁੰਦੇ ਵੀ ਮਾਂ ਨੇ ਜਨਮ ਦਿੱਤਾ, ਉਹ ਤਾਂ ਕਹਿੰਦੇ ਸਾਰਾ ਕੁਝ ਬਾਪ ਹੀ ਹੈਗਾ।
ਨਾ ਰੱਖਾਂ ਵਰਤ?
ਨਾ ਰੱਖ, ਮੈਂ ਤਾਂ ਕਹਿਣੀ ਆਂਗੀ।
ਫਿਰ ਕੀ ਹੋ ਜਾਊਗਾ? ਨਾ ਜੇ ਇੱਕ ਦਿਨ ਭੁੱਖੀ ਰਹਿ ਜਾਊਂਗੀ ਮਾਮੀ, ਫਿਰ ਕਿਹੜਾ ਮੈਂ ਲਿੱਸੀ ਹੋ ਜਾਊਂਗੀ? ਹੁਣ ਮੈਂ ਬਾਹਲਾ ਖਾਨੀ ਆ। ਚੱਲ ਐਂ ਕਰ ਮਾਮੀ, ਤੂੰ ਮੰਜਾ ਢਾ ਜਾ, ਮੈਂ ਉੱਥੇ ਆਨੀ ਆ।
ਆਉਣੀ ਆ। ਮੇਰੀ ਗੱਲ ਸੁਣ, ਆ ਪਹਿਲਾਂ ਤੇਰੀ ਸੱਸ ਨੇ ਥੋੜਾ ਚਿਰ ਤੈਨੂੰ ਭੁੱਖੀ ਰੱਖਿਆ ਹੈਗਾ, ਆ ਹੁਣ ਰਹਿੰਦੀ ਖੁੰਦੀ ਉਹ ਜਮ ਜੂਤਣੀ ਆ ਗਈ, ਉਹ ਰੱਖਦੀ ਹੈਗੀ। ਆ ਹੁਣ ਰਹਿੰਦੀ ਖੁੰਦੀ ਤੂੰ ਵਰਤ ਰੱਖ ਲੈ, ਚੱਲ ਸਰ ਗਿਆ, ਰਾਮ ਸਲਾ ਗਿਆ।
ਮਾਮੀ ਇੱਕ ਦਿਨ ਦਾ ਤਾਂ ਹੈਗਾ, ਐਂ ਕਾਹਤੋਂ ਕਰਦੀ ਆ? ਮੇਰੇ ਵੀ ਚਾਅ ਨੇ, ਪਹਿਲਾਂ ਮੈਂ ਕਰੂਆ ਰੱਖਿਆ, ਤੂੰ ਕਿਹਾ ਵੀ ਨਹੀਂ ਰੱਖਣਾ, ਆਪਾਂ ਨਹੀਂ ਰੱਖਿਆ ਹੈਗਾ।
ਆਹੋ, ਕਰੂਆ ਰੱਖੂ ਉਹ ਜਿਹਨੂੰ ਤੀਵੀਂ ਮੰਨਿਆ ਹੋਇਆ, ਤੂੰ ਹੀ ਭੁੱਖੀ ਮਰੀ ਜਾਏਂਗੀ।
ਤੇ ਮੈਂ ਕਿਹੜਾ ਭੁੱਖੀ ਮਰੀ ਆ ਹੁਣ ਤੇਰੇ ਕਹਿਣ ਤੇ?
ਨਹੀਂ, ਇੱਕ ਗੱਲ ਦੱਸ ਮੈਨੂੰ, ਆ ਸੂਸਨੀ ਕਿੱਥੇ ਗਈ ਹੋਈ ਅੱਜ ਨਾਲੇ?
ਜਵਾਕ ਪਿੱਛੇ ਤਾਂ ਰੱਖ ਲੈਂਦੇ। ਪਤਾ ਨਹੀਂ, ਮੈਂ ਤਾਂ ਦੇਖੀ ਨਹੀਂ ਹੈਗੀ।
ਅੱਜ ਕਮਰੇ 'ਚ ਹੀ ਨਹੀਂ ਹੈਗੀ, ਮੈਨੂੰ ਲੱਗਾ ਟਿੱਬ ਗਈ ਉਹ ਤਾਂ ਆਪਦੇ ਆਸਕ ਨੂੰ ਮਿਲਣ ਲੰਘ ਗਈ।
ਚਾਹੇ ਅਗਲੀ ਦਵਾਈ ਲੈਣ ਗਈ ਹੋਵੇ।
ਦਵਾਈ ਤਾਂ ਉਹਦੀ ਮੈਂ ਜਾਣਦੀ ਆ, ਕਿਹੜੀਆਂ ਦਵਾਈਆਂ ਲੈਣ ਗਈ ਆ ਉਹ। ਹੁਣ ਉਹ ਰਵੀ ਨੂੰ ਭਾਲਦੀ ਭਾਲਦੀ ਨਾ ਲੰਘ ਗਈ, ਉਹ ਪੱਕਾ ਉਹਦੇ ਆਸਕ ਨੂੰ ਮਿਲਣ ਗਈ ਆ, ਮੈਨੂੰ ਪਤਾ।
ਚੱਲ ਚੰਗਾ, ਮੇਰੇ ਹੱਥ 'ਚ ਦੇਖ ਲਾ, ਤੂੰ ਤਾਂ ਇਹਨਾਂ ਦੀ ਵੀ ਬੇਅਦਬੀ ਕਰੀ ਜਾਂਦੀ ਆ ਤੇ ਚੁਗਲੀਆਂ ਕਰ ਕਰ।
ਚੱਲ ਰੱਖ ਦੇ।
ਚੱਲ ਤੇ ਮੰਜਾ ਢਾ ਲਾ।
ਬਸ ਇਹਦੀਆਂ ਤੇ ਇਹੀ ਗੱਲਾਂ ਨੇ ਸਾਰਾ ਦਿਨ, ਹੋਰ ਕੋਈ ਕੰਮ ਦੀ ਨਹੀਂ, ਕਾਰ ਦੀ ਨਹੀਂ। ਜੇ ਕਹਿ ਦੇਣੀ ਆ ਤਾਂ ਮੱਚ ਮੱਚ ਪੈਂਦੀ ਹੈਗੀ।
ਬਸ ਹੁਣ ਐਂ ਬੁੜਬੁੜ ਕਰੀ ਜਾਊਗੀ।
ਬੁੜ ਬੁੜ ਤਾਂ ਆਪੀ ਕਰਨੀ ਹੈਗੀ, ਜਦੋਂ ਮੰਨਦੀ ਨਹੀਂ ਕਿਸੇ ਕੰਜਰ ਦਾ ਕਹਿਣਾ।
ਕਿੱਧਰ ਗਈ ਆ ਉਹ?
ਮੈਨੂੰ ਕੀ ਪਤਾ ਕਿੱਧਰ ਗਈ ਹੈਗੀ, ਨੰਗੀ ਹੋਊਗੀ। ਉਹਨੇ ਕਿਹੜਾ ਕਿਸੇ ਨੂੰ ਪੁੱਛ ਕੇ ਲੰਘਣਾਗਾ, ਆਪਦੀ ਮਰਜ਼ੀ ਦੀ ਮਾਲਕਣੀ ਆ।
ਵੀਰਪਾਲ ਨਹੀਂ ਆਈ ਹੈਗੀ?
ਨਹੀਂ, ਵੀਰਪਾਲ ਨਹੀਂ ਆਈ ਹੈਗੀ, ਉਹ ਉਦੋਂ ਆਪਦੀ ਮਾਂ ਚ ਉਲਝੀ ਪਈ ਹੈਗੀ। ਆਈ ਨਹੀਂ ਪਤਾ ਉਹਦਾ ਸੜੇ ਜਿਹੇ ਪ੍ਰਾਹੁਣੇ ਦਾ ਫੇਰ ਫੋਨ ਆ ਗਿਆ ਹੋਵੇ, ਘਾਤੇ ਬਾਤੇ ਉਹ ਕਰਦੀ ਰਹਿੰਦੀ ਉਹਦੇ ਨਾਲ।
ਚੱਲ ਕੋਈ ਨਾ, ਕਰ ਲੈਂਦੇ ਗੱਲ, ਇੱਕ ਦਿਨ ਬੁਲਾ ਲੈਂਦੇ, ਉਹਨਾਂ ਦਾ ਵੀ ਕਰ ਦਿੰਦੇ ਇੱਕ ਪਾਸਾ।
ਵੀਰਪਾਲ ਨੇ ਕੀ ਲੱਲਰ ਲਾਉਣੇ ਆ। ਹਾਂ, ਮੇਰਾ ਇੱਕ ਪਾਸਾ ਕਰਿਆ ਤਾਂ ਤੈਨੂੰ ਪਤਾ ਹੀ ਆ ਫਿਰ ਕਿਹੜੇ ਹਿਸਾਬ ਨਾਲ ਕਰਦੀ ਆ ਮੈਂ ਤਾਂ।
ਸੱਚ ਰਵੀ ਕਿਵੇਂ ਆ? ਠੀਕ ਆ? ਖੈਰ ਸੁੱਖ ਵੀ ਆ?
ਲੈ ਰਵੀ ਦਾ ਸੁਣ ਲੈ, ਰਵੀ ਤਾਂ ਬਾਹਲਾ ਠੀਕ ਆ ਹੁਣ। ਹੁਣ ਤਾਂ ਮਾੜਾ ਮਾੜਾ ਤਾਂ ਮੈਨੂੰ ਪਹਿਚਾਣਨ ਲੱਗ ਗਿਆ।
ਹੂੰ।
ਹਾਂ, ਹੁਣ ਤਾਂ ਮੈਨੂੰ ਮਾਮੀ ਕਹਿ ਕੇ ਬੁਲਾਉਣ ਲੱਗ ਗਿਆ। ਅੱਗੇ ਕਹਿੰਦਾ ਹੁੰਦਾ ਤੂੰ ਮੈਨੂੰ ਸੜੀ ਜੀ, ਹੁਣ ਤਾਂ ਮੈਨੂੰ ਕਹਿੰਦਾ ਮਾਮੀ ਤੂੰ ਮੇਰੀ ਉਹ ਮਾਮੀ ਐ ਜੱਸੀ ਮਾਮੂ ਦੇ ਘਰਾਂ ਵਾਲੀ, ਐਂ ਕਹਿੰਦਾ ਸੀ ਮੈਨੂੰ।
ਅੱਛਾ।
ਹਾਂ, ਤੇ ਹੁਣ ਹੌਲੀ ਹੌਲੀ ਮੈਨੂੰ ਐਂ ਲੱਗ ਰਿਹਾ ਹੈਗਾ ਮਾਤਾ ਰਾਣੀ ਦੀ ਕਿਰਪਾ ਨਾਲ ਵੀ ਉਹਦੀ ਯਾਦਾਸ਼ਤ ਵਾਪਸ ਆਉਣ ਲੱਗ ਰਹੀ ਹੈਗੀ।
ਚੱਲ ਆ ਜੇ ਮੰਮੀ, ਸ਼ੁਕਰ ਆ।
ਹਾਂ, ਜੇ ਚੱਲ ਆ ਜੇ ਆ ਜਿਹੜੀ ਅੱਜ ਸਿਪਕਲੀ ਜੀ ਨੰਗੀ ਐ ਨਾ, ਇਹਦਾ ਤਾਂ ਮੈਂ ਨਾਲ ਦੀ ਨਾਲ ਭੂਤ ਵੜਦਾ।
ਨੰਗੀ ਕਿੱਥੇ ਆ ਦਾ ਪਤਾ ਨਹੀਂ ਹੈਗਾ ਆਪਾਂ ਨੂੰ, ਕੀ ਇਹਦੇ ਨਾਲ ਦੀ ਨਾਲ ਭੂਤ ਵੱਢੋਗੇ ਤੁਸੀਂ?
ਵੜਨ ਨਹੀਂ ਫਿਰ ਮੈਂ ਦਿੰਦੀ ਉਰੇ। ਨੰਗੀ ਨਾ ਹੁਣ ਖੰਗ ਕੇ ਦਿਖਾਵੇ ਉਰੇ। ਮੈਂ ਤਾਂ ਸ਼ੁਕਰ ਮਨਾਇਆਗਾ ਵੀ ਅੱਜ ਸਵੇਰੇ ਸਵੇਰੇ ਮੇਰੇ ਮੱਥੇ ਨਹੀਂ ਲੱਗੀ ਸਗੋਂ ਦੀ। ਅਹੀ ਜੀ ਤਾਂ ਕੀ ਕਰਾਉਣਾਗਾ ਚੰਡੇਲ ਤੋਂ, ਜਿਹੜੀ ਘਰ ਲੁੱਟ ਲੁੱਟ ਖਾਂਦੀ ਹੋਵੇ ਦੂਜੇ ਦਾ। ਹਾਲੇ ਤਾਂ
ਉਹ ਕਿਹੜਾ ਮੰਮੀ ਪਰਮਾਨੈਂਟ ਗਈ ਆ, ਹੁਣ ਅੱਜ ਦੋ ਮਿੰਟਾਂ ਨੂੰ।
ਦੋ ਦੋ ਮਿੰਟਾਂ ਦੀ ਗੱਲ ਨਾ ਕਹਿ ਤੂੰ, ਕੀ ਪਤਾ ਲੰਮੀ ਟਿੱਬ ਗਈ ਹੋਵੇ। ਮੇਰੀ ਗੱਲ ਸੁਣ, ਹਾਲੇ ਤਾਂ ਵੀਰਪਾਲ ਨੂੰ ਵੀ ਮਗਰ ਲਾਉਂਦੀ ਤੀ ਉਹ। ਵੀਰਪਾਲ ਨੂੰ ਕਹਿੰਦੀ ਤੈਨੂੰ ਮੈਂ ਪੈਸੇ ਦੇ ਦਿਆ ਕਰੂੰ, ਤੂੰ ਮੇਰੇ ਕੰਨੀ ਦੀ ਹੋ ਜਾ।
ਹਾਂ ਮੈਨੂੰ ਪਤਾ।
ਆ ਵੀਰਪਾਲ ਨੂੰ ਤਾਂ ਮੈਂ ਦਿੱਤੀ ਤੀ ਮਾੜੀ ਜੀ ਸਿੱਖਿਆ ਜੀ, ਮੈਂ ਕਿਹਾ ਤੂੰ ਕੇਰਾਂ ਤੋਂ ਪੁੱਛ ਕੇ ਸਾਰਾ ਭੇਤ ਸੇਤ ਲੈ ਲੈ, ਆ ਬਾਕੀ ਦੇਖਦੇ ਆਂਗੇ।
ਹਮ,
ਹੁਣ ਵੀਰਪਾਲ ਹੀ ਨਹੀਂ ਹਜੇ ਤੱਕ ਪਹੁੰਚੀ, ਜੇ ਵੀਰਪਾਲ ਪਹੁੰਚ ਜੇ ਤਾਂ ਮਾੜਾ ਮੋਟਾ ਪੁੱਛ ਦੱਸ ਲਾਂ ਮੈਂ, ਕੀ ਪਤਾ ਵੀਰਪਾਲ ਨੂੰ ਫੋਨ ਫਾਨ ਕਰਕੇ ਗਈ ਹੋਵੇ।
ਪੁੱਛ ਲੈਨੇ ਆਪਾਂ ਉਹਨੂੰ, ਆਉਣ ਵਾਲੀ ਹੀ ਹੋ ਗਈ ਉਹ ਵੀ।
ਮੈਨੂੰ ਤਾਂ ਹੋਰ ਸ਼ੱਕ ਪੈਂਦੀ ਐ ਵੀ ਇਹ ਇੱਕ ਦਾ ਘਰ ਨਹੀਂ ਪੱਟ ਰਹੀ ਏ, ਇਹ ਬਾਹਲੇ ਜਣੇ ਦਾ ਘਰ ਪੱਟ ਕੇ ਆਈ ਹੋਈ ਆ।
ਚੱਲ ਚੰਗਾ, ਹਮ, ਆ ਗਈ ਮਗਰ।
ਆਹੋ, ਤੇਰੀ ਤਾਂ ਸੌਕਣ ਤੀ ਫਿਰ ਤੂੰ ਤਾਂ ਤਾਰੀਫਾਂ ਹੀ ਕਰੇਂਗੀ।
ਉਹ ਅਗਲੀ ਚਾਹੇ ਅੰਦਰ ਬੈਠੀ ਹੋਵੇ, ਸਾਰਾ ਕੁਝ ਸੁਣ ਲਓ ਤੇ ਫਿਰ ਜੰਗ ਲਾ ਲਿਓ। ਮੈਂ ਕਹਿੰਦੀ ਵੀ ਅੱਜ ਤਿਉਹਾਰ ਦਾ ਦਿਨ ਤਾਂ ਟਿਕ ਜਾਓ।
ਨਹੀਂ ਹੈ ਨਹੀਂ ਅੰਦਰ ਤੇਰੀ ਪਤੰਦਰ ਨਹੀਂ, ਸਾਰੇ ਗੇੜੇ ਦੇ ਆਈ ਮੈਂ। ਕਿਉਂ ਨਹੀਂ ਤੂੰ ਮੇਰੀ ਗੱਲ ਮੰਨਦੀ ਕੁੜੇ?
ਚੱਲ ਫਿਰ ਪੱਟੇ ਹੀ ਹੋਣੀ।
ਹੈ
ਚੰਗਾ ਹਾਂ, ਫਿਰ ਪੱਟੇ ਹੀ ਹੋਣੀ।
ਨਾ ਮੈਨੂੰ ਐਂ ਦੱਸ, ਤੈਨੂੰ ਉਹਦਾ ਹੇਜ ਜਿਹਾ ਬੜਾ ਨਹੀਂ ਕੁਛ ਆਉਣ ਲੱਗ ਗਿਆ?
ਮੈਨੂੰ ਮੰਮੀ ਇਹਦਾ ਕਾਹਤੋਂ ਹੇਜ ਆਉਣਾ?
ਨਹੀਂ ਨਹੀਂ ਰੀਤ, ਤੇਰੇ ਰੰਗ ਢੰਗ ਬਦਲੇ ਪਏ ਨੇ ਭੈਣੇ, ਤੂੰ ਪਹਿਲਾਂ ਵਾਲੀ ਨਹੀਂ ਰਹੀ।
ਇਹ ਮੈਂ ਤਾਂ ਆਪ ਆਈ ਕਹਿਣੀ ਆ ਵੀ ਚੱਲ ਪੱਟ ਕੇ ਆਈ ਹੋਣੀ ਘਰ, ਵੀ ਆਪਾਂ ਕਾਹਤੋਂ ਕਿਸੇ ਪਾਪ ਧੋਣੇ ਨੇ। ਕਿ ਤੈਨੂੰ ਪਤਾ ਲੱਗੇ ਮੰਮੀ ਕੋਈ ਗੱਲ?
ਵੀ ਪਤਾ ਤਾਂ ਨਹੀਂ ਲੱਗਿਆ, ਪਰ ਇੰਨੀ ਗੱਲ ਆ, ਜਿੱਥੇ ਗਈ ਆ ਮੁੜਦੀ ਨਹੀਂ ਹੈਗੀ। ਮੈਨੂੰ ਇੰਨਾ ਕੁ ਯਕੀਨ ਆ ਉਹ ਤੇ।
ਜਿੱਥੇ ਗਈ ਆ ਆਖੇ ਮੁੜਦੀ ਨਹੀਂ ਹੈਗੀ।
ਪਤਾ ਨਹੀਂ, ਇੱਕ ਗੱਲ ਰੀਤ ਤੈਨੂੰ ਮੈਂ ਦੱਸਾਂ, ਮੈਂ ਤਾਂ ਤੈਨੂੰ ਦੱਸੀ ਨਹੀਂ।
ਹੂੰ
ਅੱਜ ਸਵੇਰੋਂ ਜਦੋਂ ਮੈਂ ਉੱਠੀ ਸੀ ਨਾ, ਤੈਨੂੰ ਪਤਾ ਦੇਖ ਮੈਂ ਉੱਠਣ ਸਾਰ ਕੋਠੇ ਤੇ ਚੜ੍ਹਦੀ ਹੁੰਦੀ ਆ, ਵੀ ਉੱਪਰ ਮਾੜਾ ਮੋਟਾ ਜੋਗਾ ਜੁਗਾ ਕਰਨ ਵਗ ਜਾਂਦੀ ਆ, ਵੀ ਥੋੜਾ ਸਰੀਰ ਸੈੱਟ ਰਹੇ।
ਹੂੰ
ਇਹ ਨਾ ਬੈਗ ਭਰ ਕੇ ਕੱਪੜੇ ਦਾ ਮੂੰਹ ਬੰਨ ਕੇ ਅੱਡੇ ਕੰਨੀ ਜਾਂਦੀ ਦੇਖੀ ਤੀ ਮੈਂ।
ਲੈ ਮੰਮੀ ਕਦੇ ਕਹਿ ਦਿੰਦੀ ਮੈਂ ਦੇਖੀ ਨਹੀਂ ਹੈਗੀ।
ਨਹੀਂ, ਉਹ ਤਾਂ ਮੈਂ ਤੈਨੂੰ ਜਾਣ ਕੇ ਕਹਿੰਦੀ ਸੀ, ਮਾਂ ਕੀ ਪਤਾ ਤੂੰ ਦੇਖੀ ਹੋਵੇ, ਮਾਂ ਕਹੂਗੀ ਮੰਮੀ ਮੈਂ ਦੇਖੀ ਤੀ, ਮੈਂ ਤਾਂ ਕਰਕੇ ਕਿਹਾ ਸੀ। ਤੇ ਤਾਂ ਬੈਗ ਭਰੀ ਜਾਂਦੀ ਸੀ ਅੱਡੇ ਕੰਨੀ ਨੂੰ।
ਅੱਛਾ, ਕਿਤੇ ਰਿਸ਼ਤੇਦਾਰੀ ਚ ਨਾ ਗਈ ਹੋਵੇ।
ਹਾਂ, ਰਿਸ਼ਤੇ ਰੁਸ਼ਤੇਦਾਰ ਚ ਕਿਤੇ ਨਹੀਂ ਗਈ, ਮੈਨੂੰ ਲੱਗਾ ਉਹ ਤਾਂ ਲੰਬੀ ਡਿੱਬ ਗਈ।
ਅਸਲ ਦੇ ਵਿੱਚ ਮਾਮੀ ਜਿਹਦਾ ਖੂਨ ਹੁੰਦਾ ਉਹਨਾਂ ਦਾ ਪਤਾ ਹੀ ਹੁੰਦਾ ਵੀ ਮੇਰਾ ਜਵਾਕ ਹੈ ਕਿ ਨਹੀਂ। ਹੁਣ ਉਹ ਅਗਲਾ ਦੂਜੇ ਦਾ ਜਵਾਕ ਥੋੜੀ ਬਣਨ ਦਊਗਾ।
ਉਹਨੂੰ ਇਹਨੂੰ ਇੰਨਾ ਪਤਾ ਹੈ ਵੀ ਜਿੱਦੇ ਰਵੀ ਨੂੰ ਸੁਰਤ ਆ ਗਈ ਵੀ ਇੱਥੇ ਮੇਰਾ ਕੁਝ ਵੀ ਨਹੀਂ।
ਹਾਂ,
ਹੁਣ ਇਹਨੂੰ ਐ ਹੋ ਗਿਆ ਵੀ ਰਵੀ ਗਿਆ ਤੋਂ ਗਿਆ ਕਿੱਥੇ ਆ, ਤੇ ਜੇ ਰਵੀ ਵੀ ਮਤਲਬ ਨਾ ਮਿਲਿਆ ਤਾਂ ਹੁਣ ਇੱਥੋਂ ਮੈਨੂੰ ਦੇਸਨ ਕਾਲਾ ਦੇਣਗੇ ਹੀ ਦੇਣਗੇ ਇਹ।
ਹੁਣ ਉਹਨੂੰ ਪਤਾ ਵੀ ਇੱਥੇ ਮੇਰਾ ਔਖਾ ਹੋਇਆ ਪਿਆ। ਪਹਿਲਾਂ ਰਵੀ ਨੇ ਕਦੇ ਉੱਥੋਂ ਖੁੰਝੇ 'ਚ ਪੈਸੇ ਫੜਾਤੇ, ਕਦੇ ਉੱਥੋਂ ਫੜਾਤੇ, ਕਦੇ ਕੋਈ ਸਮਾਨ ਵੇਚਤਾ।
ਹਾਂ,
ਹੁਣ ਇੱਥੇ ਭੁੱਖੀ ਮਰਦੀ ਸੀ ਤਾਂ ਗਈ ਆ।
ਹਮ, ਤਾਂ ਗਈ ਆ। ਹੁਣ ਉਹਨੂੰ ਪੈਸੇ ਪੂਸਿਆਂ ਦਾ ਨਹੀਂ ਮਿਲ ਰਿਹਾ ਨਾ ਕਿਸੇ ਪਾਸੇ ਢਾਂਚਾ।
ਵਿੱਚ ਵਾਲੀ ਗੱਲ ਤਾਂ ਇਹ ਆ।
ਹੁਣ ਰਵੀ ਨਹੀਂ ਮਿਲ ਰਿਹਾ, ਪੈਸੇ ਕਿੱਥੋਂ ਮਿਲਣਗੇ?
ਹੂੰ ਇਹੀ ਗੱਲ ਆ ਫਿਰ, ਉਹ ਤਾਂ ਹੀ ਗਈ ਆ। ਜਾਂ ਫਿਰ ਇਹੋ ਜਿਹੀ ਦਾ ਕੀ ਪਤਾ ਕਿਤੇ ਹੋਰ ਸਾਈ ਵਧਾਈ ਲਾਈ ਹੋਵੇ, ਜੋ ਉਹੀ ਤੇਰੇ ਵਾਲੀ ਗੱਲ ਵੀ ਹੋਰ ਕਿਸੇ ਦਾ ਘਰ ਪੱਟਦੀ ਹੋਵੇ, ਉੱਧਰ ਭੱਗੀ ਹੋਣੀ ਦੋ ਚਾਰ ਦਿਨਾਂ ਵਾਸਤੇ। ਮੰਮੀ ਮਹਿੰਦੀ ਬਹੁਤ ਸੋਹਣੀ ਹੈ ਤੇਰੀ।
ਰੀਤ ਸੋਹਣੀ ਆ, ਮੈਂ ਉਹ ਕੀਤੀ ਸੀ, ਵਰਤ ਰੱਖਿਆ ਸੀ।
ਹੂੰ
ਸੋਹਣੀ ਆ ਹਨਾ?
ਸੋਹਣੀ ਆ।
ਹਮ, ਮੈਂ ਲਵਾਈ ਸੀਗੀ।
ਚੱਲ ਵਧੀਆ।
ਹਾਂ, ਕੁੜੀ ਆ, ਉਹ ਤਾਂ ਲਵਾਈ ਸੀ।
ਅੱਛਾ ਚੱਲ ਵਰਤ ਤਾਂ ਰੱਖਿਆ ਹੀ।
ਹੂੰ,
ਹਾਂ, ਕੀ ਕਹਿੰਦੀ ਸੀ ਸੱਚ, ਤੇਰੀ ਗੱਲ ਵੀ ਕੱਟਤੀ ਮੈਂ।
ਮੈਂ ਕੀ ਕਹਿੰਦੀ ਸੀ,
ਆਹੀ ਕਿਹਾ ਮੈਂ ਹੁਣ ਤੈਨੂੰ ਵੀ ਇਹ ਕਿਤੇ ਹੋਰ ਗਈ ਹੋਣੀ ਮੋਰਚਾ ਮਾਰਨ, ਕਿਸੇ ਦਾ ਘਰ ਪੱਟਣ।
ਉਹ ਤਾਂ ਪਤਾ ਹੀ ਹੈ ਰੀਤ, ਦੇਖ ਜਵਾਕ ਆਪਣਾ ਨਹੀਂ ਹੈਗਾ ਹਨਾ, ਜਵਾਕ ਤਾਂ ਜਿਹਦਾ ਹੈਗਾ ਉਹਦੇ ਕੋਲ ਹੀ ਗਈ ਆ ਇਹ।
ਹੂੰ ਕੀ ਪਤਾ ਮੰਮੀ ਇਹੋ ਜਿਹੇ ਦੇ ਕਿਹੜੇ ਬਾਪ ਹੁੰਦੇ ਨੇ,
ਇਹ ਵੀ ਗੱਲ ਸਹੀ ਹੈ ਤੇਰੀ।
ਇਹੋ ਜਿਹਿਆਂ ਦਾ ਕੀ ਹੁੰਦਾ।
ਹਾਂ, ਫਿਰ ਹੁਣ ਕੀ ਕਰੀਏ?
ਕਰਨਾ ਕੀ ਆ, ਆ ਜੂਗੀ ਤਾਂ ਛਿੱਤਰ ਖਾ ਕੇ ਫੇਰ ਚਲੇ ਜੂਗੀ। ਪਰ ਮੈਂ ਤਾਂ ਇਹੀ ਅਰਦਾਸ ਕੀਤੀ ਸੀ ਵੀ ਹੇ ਪਰਮਾਤਮਾ, ਜਿਵੇਂ ਇਹ ਡੈਣ ਆਈ ਐਵੇਂ ਇਹਨੂੰ ਮੇਰੇ ਘਰੋਂ ਕੱਢ ਦੇ, ਵੀ ਮੈਥੋਂ ਕਿਸੇ ਨਾਲ ਲੜਿਆ ਨਹੀਂ ਜਾਂਦਾ।
ਚੱਲ ਵਧੀਆ, ਚੰਗੀ ਗੱਲ ਆ, ਮਾਤਾ ਰਾਣੀ ਨੇ ਕੋਈ ਤਾਂ ਫਰਿਆਦ ਸੁਣੀ ਹੈ ਤੇਰੀ। ਕੋਈ ਨੀ, ਉਹ ਗਈ ਹੋਈ ਕਿਸੇ ਮਿੱਤਰ ਪਿਆਰੇ ਕੋਲੇ ਆ।
ਚੱਲ ਜਾਣ ਦੇ ਪਰ ਆਪਾਂ ਕੀ ਕਰਾਉਣਾ ਭਰਾ ਇਹੋ ਜਿਹੇ ਗੰਦ ਤੋਂ।
ਹੂੰ, ਚੱਲ ਐਂ ਕਰ ਫਿਰ, ਹੁਣ ਤੂੰ ਤਾਂ ਵਰਤ ਰੱਖੀ ਬੈਠੀ ਆ, ਨੀਂਦ ਸੌਂਦੇ ਨਹੀਂ ਹੁੰਦੇ ਇਹ ਵਰਤ 'ਚ, ਇਹ ਮਾਤਾ ਦਾ ਵਰਤ ਹੁੰਦਾ, ਇਹ 'ਚ ਸੌਂਦੇ ਨਹੀਂ ਹੁੰਦੇ।
ਮੈਂ ਤਾਂ ਨੀਂਦ ਆਈ ਜਾਂਦੀ ਆ ਮੰਮੀ। ਹੈਂ,
ਤੇ ਮੈਂ ਤਾਂ ਇਹ ਕਹਿੰਦੀ ਸੀ ਤੈਨੂੰ,
ਤੂੰ ਕਿਵੇਂ ਸੋਈ ਪਈ ਤੀ ਫਿਰ ਜਿੱਦਣ ਮੇਰੇ ਮਾਮੇ ਦਾ ਵਰਤ ਸੀ?
ਉਹ ਤਾਂ ਦੂਜਾ ਵਰਤ ਤੇ ਉਹ 'ਚ ਤਾਂ ਸੌਂ ਜਾਂਦੇ ਨੇ। ਉਹ ਤਾਂ ਹੁਣ ਚਾਰ ਵਜੇ ਰੱਖਿਆ ਸੀ, ਮੈਂ ਤਿੰਨ ਵਜੇ ਉੱਠੀ ਸੀਗੀ, ਤਾਂ ਕਰਕੇ ਮੈਂ ਅੱਠ ਵਜੇ ਤੱਕ ਸੌਂ ਗਈ ਸੀ। ਤੇ ਮੈਂ ਕਹਿੰਦੀ ਸੀ ਤੂੰ ਐਂ ਕਰ, ਮੈਨੂੰ ਘੁੱਟ ਕੇ ਚਾਹ ਬਣਾ ਕੇ ਦੇ, ਮੈਨੂੰ ਧੱਕੜ ਵਾਸੀਆਂ ਲੱਗੀਆਂ ਪਈਆਂ ਨੇ।
ਹਮ, ਚੱਲ ਬਣਾਉਣੀ ਆ, ਮੈਨੂੰ ਵੀ ਲੱਗੀਆਂ ਪਈਆਂ, ਮੈਂ ਤਾਂ ਪੀਣੀ ਨੀ।
ਹੋਰ ਬਸ ਤੂੰ ਤਾਂ ਪੀਣੀ ਹੀ ਨਹੀਂ ਹੈਗੀ, ਮੈਨੂੰ ਬਣਾ ਦੇ ਵਧੀਆ ਜੀ ਬਣਾ ਦੇ, ਲੌਂਗ ਲੂੰਗ ਇਲਾਇਚੀ ਲੂਚੇ ਪਾ ਕੇ।
ਵੀਰਪਾਲ ਆਉਣ ਵਾਲੀ ਆ, ਉਹਨੂੰ ਕਹੂੰ ਮੈਂ ਵੀ ਤੂੰ ਬਣਾ ਦੇ।
ਨਹੀਂ ਉਹਦਾ ਕੀ ਪਤਾ, ਬਸ ਪੁੱਛ ਨਾ ਕੁਛ ਵੀਰਪਾਲ ਨੂੰ, ਮੈਨੂੰ ਲੱਗਾ ਮੈਨੂੰ ਖੰਡ ਪਤਾਸੇ ਪਾਉਣੇ ਪੈਣਗੇ।
ਚੱਲ ਚੰਗਾ, ਮੈਂ ਬਣਾਉਣੀ ਆ। ਚੱਲ ਉਹਨੂੰ ਉਹਨੂੰ ਛੱਡ ਦੇ, ਬਖਸ਼ ਦੇ ਉਹਨੂੰ।
ਹੋਰ ਹੁਣ ਤੈਨੂੰ ਪਤਾ ਮੇਰਾ ਬੀਪੀ ਵਧੇ ਦਾ। ਚੱਲ ਮੈਂ ਪਾਇਆ ਜਾ ਬਿੰਦਕ ਚੰਗਾ।
ਪੈ ਜਾ।
ਆਏ ਹਾਏ, ਸਿਰ ਚਾ ਦੁਖੀ ਜਾਂਦਾ ਚੈਕ ਨੇ।
ਮਾਮੀ ਤੂੰ ਵੀ ਤਾਂ ਰੱਖਣਾ ਸੀ ਵਰਤ।
ਨਹੀਂ ਮੈਂ ਨਹੀਂ ਰੱਖਦੀ, ਮੈਂ ਤਾਂ ਕੱਲ ਨੂੰ ਰੱਖੂੰਗੀ।
ਅੱਛਾ ਕੱਲ ਨੂੰ
ਆਹੋ।
ਆਪਦੇ ਹੀ ਰੂਲ ਬਣਾ ਲਏ।
ਸਤਿ ਸ਼੍ਰੀ ਅਕਾਲ ਮਾਮੀ।
ਸਤਿ ਸ੍ਰੀ ਅਕਾਲ। ਆ ਗਈ ਵੀਰਪਾਲੇ?
ਹਾਂ, ਸੁੱਤੀ ਪਈ ਸੀ।
ਨੂੰ ਹੀ ਪੈ ਗਈ ਤੀ, ਸਿਰ ਚਾ ਦੁਖਦਾ ਤੇ ਗੋਲੀ ਲੈਤੀ ਤੀ ਹੁਣੀ।
ਅੱਛਾ।
ਤੇ ਹੋਰ ਠੀਕ ਠਾਕ ਆ? ਤੇਰੀ ਮਾਂ ਠੀਕ ਆ ਹੁਣ?
ਹਾਂ ਮਾਮੀ, ਮੰਮੀ ਤਾਂ ਠੀਕ ਆ।
ਅੱਛਾ, ਤੇ ਹੋਰ ਆਇਆ ਤੇਰੇ ਸਹੁਰੇ ਤੋਂ ਫੋਨ ਫਾਨ ਕੁੜੇ?
ਹਾਂ ਮਾਮੀ, ਫੋਨ ਤਾਂ ਆਇਆ ਸੀਗਾ।
ਹੂੰ।
ਤੇ ਬਾਕੀ ਮੇਰੇ ਘਰ ਵਾਲਾ ਤਾਂ ਨਾ ਵਧੀਆ ਗੱਲ ਕਰ ਰਿਹਾ ਸੀਗਾ, ਕਹਿੰਦਾ ਵੀ ਕੋਈ ਗੱਲ ਨਹੀਂ, ਮੈਂ ਇੱਥੇ ਆ ਜਾਊਂਗਾ।
ਨਹੀਂ ਇੱਕ ਗੱਲ ਦੱਸ ਮੈਨੂੰ, ਫੇਰ ਤੁਸੀਂ ਕਹਿ ਨਹੀਂ ਮਾਮੀ ਬੋਲਦੀ ਆ, ਮਾਮੀ ਐ ਕਰਦੀ ਆ, ਮਾਮੀ ਉਹ ਕਰਦੀ ਆ, ਤੇਰੇ ਤੈਨੂੰ ਤੇ ਰੀਤ ਨੂੰ ਕੋਈ ਫਿਟਕ ਲੱਗੀ ਹੋਈ ਆ ਕੁੜੇ?
ਕਿਉਂ ਮਾਮੀ, ਕੀ ਗੱਲ ਹੋ ਗਈ?
ਹਾਂ ਮੈਨੂੰ ਲੱਗ ਰਿਹਾ ਰੀਤ ਦਾ ਝੂਠਾ ਕਰ ਰੱਖਿਆ ਤੈਂ ਵੀ ਹਨਾ।
ਨਾ।
ਮੁੜਕੜ ਉਹਨਾਂ ਦੇ ਕੰਨੇ ਚੜੀ ਜਾਂਦੀ ਹੋ, ਮੁੜਕੜ ਉਹਨਾਂ ਦੇ ਕੰਨੇ ਚੜੀ ਜਾਂਦੀ ਹੋ, ਕੀ ਗੱਲ ਆ ਕੁੜੇ?
ਲੈ ਮਾਮੀ, ਹੋਰ ਫਿਰ ਹੁਣ ਕਿਹਦੇ ਕੰਨੇ ਚੜੀਏ?
ਹੂੰ
ਚੱਲ ਕੋਈ ਨਹੀਂ, ਲੜਾਈ ਝਗੜੇ ਤਾਂ ਹੁੰਦੇ ਹੀ ਰਹਿੰਦੇ ਆ। ਬਾਕੀ ਮੇਰੀ ਤੂੰ ਪੂਰੀ ਗੱਲ ਤਾਂ ਸੁਣੀ ਨਹੀਂ। ਮੈਂ ਤੈਨੂੰ ਐਂ ਕਹਿੰਦੀ ਸੀਗੀ ਵੀ ਮੇਰੇ ਘਰ ਵਾਲੇ ਦਾ ਤਾਂ ਸੁਭਾਅ ਵੀ ਠੀਕ ਆ, ਤੇ ਜਿਵੇਂ ਮੈਂ ਕਹਾਂ ਮੰਨ ਵੀ ਲਵੇ ਗੱਲ ਕਰਨ, ਉਹਦੀ ਮਾਂ ਵਾਲੀਆਂ ਉਂਗਲਾਂ ਲਾਉਂਦੀ ਆ ਉਹਨੂੰ, ਮਾਂ ਮਗਰ ਬਾਹਲਾ ਲੱਗਦਾ।
ਹਾਂ ਸੁਣਾ। ਨਹੀਂ ਮਾਮਾ ਤਾਂ ਪੂਰੀਆਂ ਹਰਾਮਣਾ ਨੇ, ਕੀ ਦੱਸਾਂ, ਬਾਈਤਲਾਂ ਨੇ ਗੀਆਂ। ਤੇ ਫਿਰ ਜੇ ਘਰਾਂ ਵਾਲੇ ਦਾ ਸੁਭਾਅ ਚੰਗਾ ਤੇ ਉਰੇ ਬੜੇਵੇਂ ਲੈਣ ਨੂੰ ਗਿਆ ਸੀਗਾ।
ਮਾਮੀ, ਉਹਦੀ ਨਾ ਮਾਂ ਕਹਿੰਦੀ ਮੈਂ ਬਿਮਾਰ ਵਾਲੀ ਹੋਈ ਪਈ ਆ, ਤੂੰ ਆ ਜਾ। ਬਸ ਤੈਨੂੰ ਪਤਾ ਚਾਹੇ ਮਾਂ ਪਿਓ ਕਿੰਨਾ ਮਰਜ਼ੀ ਮਾੜਾ ਹੋਵੇ, ਜਦੋਂ ਬੰਦੇ ਨੂੰ ਪਤਾ ਲੱਗਦਾ ਨਾ ਵੀ ਮੇਰਾ ਮਾਂ ਪਿਓ ਠੀਕ ਨਹੀਂ, ਤੇ ਅਗਲਾ ਜਾਂਦਾ ਹੀ ਹੁੰਦਾ।
ਇਹ ਵੀ ਗੱਲ ਤੇਰੀ ਸਹੀ ਹੈ ਵੀਰਪਾਲੇ। ਪਰ ਹੁਣ ਕੀ ਕਹਿੰਦਾ, ਹੁਣ ਆਊਗਾ ਉਰੇ?
ਹਾਂ ਮਾਮੀ, ਕਹਿੰਦਾ ਗਾ, ਕਹਿੰਦਾ ਮੈਂ ਇੱਕ ਦੋ ਦਿਨਾਂ ਨੂੰ ਆ ਜਾਊਂਗਾ।
ਅੱਛਾ, ਹੁਣ ਤੇਰੀ ਮੰਮੀ ਦੀ ਦਵਾਈ ਲਿਆਈ ਤੂੰ?
ਹਾਂ। ਹਾਂ, ਮੰਮੀ ਦੀ ਦਵਾਈ ਤਾਂ ਕੱਲ ਹੀ ਲੈ ਕੇ ਆਈ ਸੀ। ਅੱਜ ਤਾਂ ਨਾ ਉਹ ਕਹਿੰਦੀ ਮੈਂ ਸਾਰਾ ਦਿਨ ਮੰਜੇ ਤੇ ਪਈ ਪਈ ਨਾ ਥੱਕ ਜਾਂਦੀ ਆ, ਜੀ ਨਹੀਂ ਲੱਗਦਾ।
ਹਾਂ।
ਕਹਿੰਦੀ ਮੈਨੂੰ ਦੋ ਕੁ ਮਿੰਟ ਨਾਲੇ ਤਾਂ ਮੈਂ ਤੁਰ ਲੂੰਗੀ। ਕਹਿੰਦੀ ਤੇਰੇ ਤਾਏ ਕੇ ਘਰੇ ਛੱਡਿਆ, ਉਹਨਾਂ ਦਾ ਘਰ ਤੈਨੂੰ ਪਤਾ ਥੋੜਾ ਦੂਰ ਆ, ਤਾਂ ਕਰਕੇ ਮੈਂ ਉਹਨੂੰ ਛੱਡਣ ਵਗ ਗਈ ਉੱਧਰ, ਮੈਨੂੰ ਟਾਈਮ ਲੱਗ ਗਿਆ, ਤਾਂ ਹੀ ਅੱਜ ਲੇਟ ਹੋ ਗਈ।
ਨਹੀਂ ਚੱਲ ਕੋਈ ਨਾ, ਇੱਥੇ ਕਿਹੜਾ ਮੋਹਰਾਂ ਪਈਆਂ ਨੇ ਟਾਈਮ ਨੂੰ, ਕਿਧਰੇ ਨੀ ਕੁਛ ਹੁੰਦਾ। ਇਹ ਤਾਂ ਤੈਨੂੰ ਤਾਂ ਅਸੀਂ ਐਂ ਰੱਖੀ ਬੈਠੇ ਆ ਵੀਰਪਾਲੇ ਵੀ ਤੇਰੇ ਨਾਲ ਜੀ ਲੱਗ ਜਾਂਦਾ ਆ, ਦੁੱਖ ਸੁੱਖ ਤੂੰ ਵੀ ਫਰੋਲ ਲੈਣੀ ਆ, ਆ ਅਸੀਂ ਮਾਮੀ ਦੋਤੀ ਫਰੋਲ ਲੈਣੇ ਆਗੇ, ਹੋਰ ਆਪਣੇ ਚ ਹੈ ਹੀ ਕੌਣ ਆ ਦੇਖ।
ਹੋਰ ਮੈਮ, ਸਹੀ ਗੱਲ ਆ, ਚੱਲ ਆਪਣਾ ਤਾਂ ਪਰਿਵਾਰ ਵਾਲੀ ਗੱਲ ਹੀ ਹੋਈ ਪਈ ਆ ਵਧੀਆ।
ਹੂੰ। ਹਾਂ ਹੁਣ ਤੈਨੂੰ ਨਾ ਤਾਂ ਤੈਨੂੰ ਹਟਾਉਣ ਨੂੰ ਜੀ ਕਰਦਾ ਹੈਗਾ, ਨਾ ਹੁਣ ਦੇਖ ਤੇਰੇ ਨਾਲੋਂ ਮੋਹ ਪ੍ਰੇਮ ਆ, ਤੈਨੂੰ ਦੂਰ ਕਰਨੇ ਨੂੰ ਜੀ ਕਰਦਾ ਹੈਗਾ।
ਹਾਂ ਮਾਮੀ, ਐਂ ਹੁੰਦਾ ਗਾ। ਤੇ ਬਾਕੀ ਮੇਰੀ ਮੰਮੀ ਨੂੰ ਮੈਂ ਕਿੰਨੇ ਵਾਰੀ ਕਿਹਾ, ਮੈਂ ਕਿਹਾ ਤੂੰ ਤਾਏ ਕੇ ਘਰੇ ਜਾਏਂਗੀ, ਸੌ ਟੈਨਸ਼ਨਾਂ ਹੁੰਦੀਆਂ ਹਨਾ, ਦਿਮਾਗ ਤੇ ਚੜ ਜਾਂਦੀਆਂ, ਵੀ ਚੱਲ ਤੂੰ ਇੱਧਰ ਆ ਜਾ ਕਰ ਇੱਥੇ ਆਪਣੇ ਕੋਲੇ।
ਹਾਂ ਹਾਂ ਹਾਂ, ਇੱਧਰ ਵੀ ਠੀਕ ਆ।
ਮੈਂ ਕਿਹਾ ਤੂੰ ਮੇਰੇ ਨਾਲ ਚੱਲਿਆ ਕਰ ਉੱਥੇ, ਮਾਮੀ ਦਾ ਸੁਭਾਅ ਵੀ ਵਧੀਆ, ਮੈਂ ਕਿਹਾ ਗੱਲਾਂ ਬਾਤਾਂ ਕਰ ਲਈ।
ਹਾਂ,
ਕਹਿੰਦੀ ਜਿੱਦ ਕਦੇ ਫੇਰ ਆਉਂਗੀ।
ਲੈ ਫੇਰ ਨੂੰ ਕੀ ਤੀ ਤੂੰ ਵਗ ਚੱਲਦੀ ਕਹਿ ਹੁਣ।
ਉਹਦੇ ਨਾਲ ਮੇਰੀ ਤਾਈ ਨਾਲ ਵੀ ਬਾਹਲੀ ਬਣਦੀ ਆ, ਜਮਾਂ ਹੀ ਉਧਰ ਹੀ ਪਈ ਸੀਗੀ ਮਾਮੀ।
ਅੱਛਾ।
ਕਿੱਦਾਂ ਦੀ ਮੈਨੂੰ ਕਹੀ ਜਾਂਦੀ ਸੀ, ਕੁੜੇ ਵੀਰਪਾਲ ਇੱਕ ਦਿਨ ਮੈਨੂੰ ਲੈ ਜਾ, ਇੱਕ ਦਿਨ ਮੈਨੂੰ ਲੈ ਜਾ, ਮਿੰਨਤਾਂ ਕਰਦੀ ਸੀ। ਫਿਰ ਤਾਂ ਕਰਕੇ ਅੱਜ ਮੈਂ ਲਈ ਗਈ।
ਨਹੀਂ ਵੀਰਪਾਲੇ, ਤੈਨੂੰ ਇੱਕ ਹੋਰ ਗੱਲ ਦੱਸਾਂ ਕੁੜੇ ਅੱਜ ਦੀ। ਅੱਜ ਸੂਸਨੀ ਤਾਂ ਲੰਘ ਗਈ, ਸਵੇਰੇ ਮੂੰਹ ਸਿਰ ਬੰਨ ਕੇ ਭਰ ਕੇ ਕਿੱਟ ਜੀ ਕੱਪੜਿਆਂ ਦੀ।
ਹਾਂ ਮਾਮੀ। ਕਿਉਂ, ਕਿੱਧਰ ਲੰਘ ਗਈ ਉਹ?
ਪਤਾ ਨਹੀਂ ਭੈਣੇ, ਮੈਂ ਜਦੋਂ ਉੱਠੀ ਸਵੇਰੇ ਪੰਜ ਵਜੇ, ਮੈਂ ਦੇਖੋ ਕੋਠੇ ਤੇ ਚੜ੍ਹਦੀ ਆ ਪੰਜ ਵਜੇ, ਉੱਠਦੀ ਹੁੰਦੀ ਆ ਉੱਠਣ ਸਾਰ ਜਦੋਂ, ਤੇ ਉਦੋਂ ਮੈਂ ਦੇਖੀ ਅੱਡੇ ਕੰਨੀ ਨੂੰ ਜਾਵੇ, ਮੂੰਹ ਸਿਰ ਬੰਨਿਆ ਹੋਇਆ, ਹੱਥ 'ਚ ਕਿੱਟ ਚੱਕੀ ਹੋਈ, ਇੱਕ ਹੱਥ 'ਚ ਕਿੱਟ ਚੱਕੀ, ਦੂਜੇ ਹੱਥ 'ਚ ਪਰਸ ਪਾਇਆ।
ਹੂੰ। ਅੱਛਾ। ਹਾਂ। ਲੈ ਮਾਮੀ, ਐਂ ਕਿੱਧਰ ਵਗ ਗਈ ਫਿਰ ਉਹ? ਆ ਚੱਲ ਕੋਈ ਨੀ, ਕਿਤੇ ਗਈ ਹੋਣੀ ਆ, ਆ ਜੂਗੀ ਬਥੇਰਾ ਸ਼ਾਮ ਨੂੰ।
ਨਾਲ ਇੱਕ ਗੱਲ ਹੋਰ ਦੱਸ ਵੀਰ ਭਾਲੇ, ਆਪਾਂ ਫਿਕਰ ਤਾਂ ਤਾਂ ਕਰੀ ਜੇ ਆਪਣੇ ਤਾਏ ਦੀ ਧੀ ਹੋਵੇ ਉਹ।
ਹਾਂ, ਉਹੀ ਤਾਂ ਗੱਲ ਆ, ਆਪਾਂ ਕੀ ਲੈਣਾ।
ਆਪਾਂ ਨੂੰ ਕੀ ਲੈਣਾ, ਉਹ ਅੱਗ ਖਾਵੇ ਅੰਗਿਆਰ ਖਾਵੇ, ਕੀ ਲੈਣਾ ਆਪਾਂ ਹੀ ਜੀ ਤੋਂ ਢੇੜਨੀ ਤੋਂ।
ਬਾਕੀ ਨੇਰੇ ਨੇਰੇ ਤਾਂ ਕੋਈ ਬੱਸ ਵੀ ਨਹੀਂ ਆਉਂਦੀ, ਪੰਜ ਵਜੇ ਆਉਂਦੀ ਆ ਕੋਈ ਬੱਸ ਆਪਣੇ ਪਿੰਡ? ਕੋਈ ਬੱਸ ਨਹੀਂ ਆਉਂਦੀ।
ਨਹੀਂ ਕੀ ਪਤਾ ਕੋਈ ਆਸਕ ਲੈਣ ਆਇਆ ਹੋਵੇ।
ਕੀ ਪਤਾ, ਇਹ ਵੀ ਹੋ ਸਕਦਾ। ਚਲੋ ਮਾਮੀ, ਆਪਾਂ ਕਿਸੇ ਤੋਂ ਕੀ ਲੈਣਾ। ਤੂੰ ਮੈਨੂੰ ਐਂ ਦੱਸ, ਰਵੀ ਕਿੱਥੇ ਆ? ਰਵੀ ਆ ਗਿਆ ਸੀ?
ਨਹੀਂ ਰਵੀ ਤਾਂ ਉੱਥੇ ਹੀ ਆ ਹਜੇ, ਹਲੇ ਦਵਾਈ ਚੱਲ ਰਹੀ ਆ ਉਹਦੀ, ਟੀਕੇ ਟੂਕੇ ਲੱਗਦੇ ਨੇ ਉਹਦੇ, ਹਲੇ ਰੱਖਣਗੇ ਉਹਨੂੰ ਮਹੀਨਾ ਵੀਹ ਦਿਨ ਉੱਥੇ ਹੀ ਹਜੇ।
ਅੱਛਾ।
ਆਹੋ। ਇੱਕ ਗੱਲ ਹੋਰ ਵੀਰ ਭਾਲੇ, ਹੁਣ ਤਾਂ ਮਾੜੀ ਮਾੜੀ ਸੁਰਤ ਆਉਂਦੀ ਜਾਂਦੀ ਆ ਰਵੀ ਨੂੰ, ਹੁਣ ਤਾਂ ਮੈਨੂੰ ਮਾਮੀ ਕਹਿ ਕੇ ਬੁਲਾਉਣ ਲੱਗ ਗਿਆ ਉਹ।
ਹੂੰ। ਲੈ ਚੱਲ ਵਧੀਆ ਗੱਲ ਆ ਮਾਮੀ, ਆਪਾਂ ਆਹ ਦਿਨ ਨੂੰ ਤਾਂ ਕਿੱਦੇ ਦੇ ਉਡੀਕਦੇ ਸੀਗੇ।
ਹਾਂ ਹੋਰ ਨਹੀਂ, ਉਹਨੂੰ ਹੁਣ ਪਤਾ ਲੱਗ ਗਿਆ ਮੈਨੂੰ ਲੱਗਾ ਹਰਮਨ ਨੂੰ, ਉਹਨੂੰ ਐ ਹੋ ਗਿਆ ਵੀ ਹੁਣ ਜਿਹੜਾ ਕੁਛ ਮੈਂ ਚਾਹੁੰਦੀ ਤੇ ਉਹ ਬਣਨਾ ਨਹੀਂ।
ਹੂੰ। ਉਹ ਬਣਨਾ ਨੀ, ਸਹੀ ਗੱਲ ਆ।
ਹਾਂ, ਕਿ ਰਵੀ ਉਹਨੂੰ ਮਿਲਿਆ ਨਹੀਂ ਤਾਂ ਹੀ ਬਹਿ ਬਹਿ ਕੇ ਨਿਕਲ ਗਈ ਉਹ।
ਹੂੰ। ਹੋ ਸਕਦਾ। ਬਾਕੀ ਮਾਮੀ, ਆਪਾਂ ਨੂੰ ਕਿਹੜਾ ਹਜੇ ਕੋਈ ਪੱਕਾ ਯਕੀਨ ਆ, ਕੀ ਪਤਾ ਆਹ ਸ਼ਾਮ ਨੂੰ ਆ ਜੇ।
ਨਹੀਂ ਇਹੀ ਜੀ ਨਹੀਂ ਆਉਂਦੀ ਹੁੰਦੀਆਂ, ਇਹ ਕੇਰਾ ਵਗ ਜਾਂਦੇ। ਤੈਨੂੰ ਯਕੀਨ ਹੈਗਾ ਵੀ ਆ ਜੂਗੀ?
ਕੀ ਪਤਾ ਮਾਮੀ, ਕਿਸੇ ਦੇ ਮਨ ਦਾ ਮਿੰਟ 'ਚ ਬਦਲ ਜਾਂਦਾ।
ਉਹ ਮੈਨੂੰ ਤਾਂ ਯਕੀਨ ਨਹੀਂ ਹੈਗਾ ਭੈਣੇ, ਸੱਚੀ ਦੱਸਾਂ ਤੈਨੂੰ, ਮੈਂ ਨਹੀਂ ਮੰਨਦੀ। ਵੀਰ ਪਾਲੇ ਚਾਹ ਬਣਾ ਲੈ ਘੁੱਟ, ਤੇ ਤੂੰ ਵਾਸੀਆਂ ਚ ਲਈ ਜਾਂਦੀ ਨਾ ਮੈਨੂੰ ਮੇਰਾ ਸਿਰ ਦੁਖੀ ਜਾਂਦਾ।
ਹੋ ਹੋਰ ਮਾਮੀ, ਮੈਂ ਮੈਂ ਤਾਂ ਨਾ ਅੱਜ ਚਾਹ ਵੀ ਨਹੀਂ ਪੀ ਕੇ ਆਈ। ਮੈਂ ਤਾਂ ਤੈਨੂੰ ਕਹਿ ਨਹੀਂ ਲੱਗੀ ਸੀ ਵੀ ਘੁੱਟ ਚਾਹ ਬਣਾ ਲੈਨੇ ਆਪਾਂ, ਮੈਨੂੰ ਤਾਂ ਵਾਸੀਆਂ ਲੱਗੀਆਂ ਪਈਆਂ।
ਬਣਾ ਲੈ ਫਿਰ। ਔਰ ਰੀਤ ਨੇ ਤਾਂ ਵਰਤ ਰੱਖਿਆ ਹੋਇਆ ਅੱਜ,
ਚੱਖਰੀ ਦਾ ਵਰਤ ਰੱਖਿਆ ਉਹਨੇ?
ਚੱਕਰੀ ਦਾ ਰੱਖ ਰੱਖਿਆ। ਮੈਂ ਤਾਂ ਕਿਹਾ ਤੀ, ਮੈਂ ਕਿਹਾ ਕਿਉਂ ਰੱਖਿਆਗਾ,
ਚੱਲ ਕੋਈ ਨੀ ਮਾਮੀ, ਨਾਲੇ ਜਵਾਕ ਦਾ ਹੀ ਹੁੰਦਾ, ਉਹਦੇ ਕਿਹੜਾ ਗਾਹਾਂ ਹੈ ਨੀ ਕੁਛ।
ਹੈਗੇ ਤਾਂ ਹੈਗੇ ਨੇ, ਐ ਤਾਂ ਜੱਗ ਜਾਵੇ ਭੈਣੇ ਉਹਦੀ ਧੀ ਹੈ।
ਹੋਰ।
ਕੇਰਾ ਤਾਂ ਮਾੜਾ ਜਿਹਾ ਕਹਿਣਾ ਪੈਂਦਾ ਨਿਆਣੇ ਨੂੰ, ਐ ਤਾਂ ਹੁਣ ਮੈਨੂੰ ਵੀ ਪਤਾ ਹੁਣ।
ਚਲ ਕੋਈ ਨੀ, ਐ ਤਾਂ ਮਾਮੀ ਤੇਰਾ ਸੁਭਾਅ ਹੀ ਆ, ਮੈਨੂੰ ਪਤਾ ਕੇਰਾ ਦਾ ਤੂੰ ਟੋਕਣਾ ਹੀ ਹੁੰਦਾ।
ਹਾਂ, ਐਡੀ ਐਡੀ ਮੈਂ ਮਾੜੀ ਨਹੀਂ ਹੈਗੀ ਵੀ ਉਹਨੂੰ ਵਰਤ ਰੱਖਣ ਤੋਂ ਟੋਕੂੰਗੀ, ਫੇਰ ਵੀ ਉਹ ਵੀ ਧੀ ਹੋਈ ਆ।
ਹਾਂ ਹਾਂ,
ਜੇ ਕੁਛ ਉਹ ਮੇਰੀ ਲੱਗਦੀ ਤੀ ਤਾਂ ਹੀ ਤਾਂ ਜਮ ਜੂਤਾ ਚੋਂ ਕੱਢ ਕੇ ਉਹਨੂੰ ਅਲੱਗ ਬਹਾ ਕੇ ਰੱਖਿਆ ਹੋਇਆ ਕੁੜੀ ਨੂੰ।
ਸਹੀ ਗੱਲ ਆ ਮਾਮੀ। ਚੱਲ ਮੈਂ ਕਰਾਂ ਘੁੱਟ ਚਾਹ?
ਹੂੰ, ਜਾ ਬਣਾ ਲੈ ਚਾਹ ਘੁੱਟ, ਭੱਜ ਜਾ। ਮੈਂ ਬੈਠਾ ਉਰੀ ਫਿਰ।
ਹਾਂ ਹਾਂ, ਬਹਿ ਜਾ।
ਚੰਗਾ।
ਕਿਵੇਂ ਆ ਰੀਤ?
ਠੀਕ ਆ ਵੀਰਪਾਲ, ਆ ਗਈ?
ਆਲੇ ਚਾਹ ਪੀ ਲਾ।
ਮੈਂ ਚਾਹ ਪੀਣੀ ਨਹੀਂ ਹੈਗੀ ਅੱਜ।
ਓਹੋ, ਮੈਂ ਤਾਂ ਨਾ ਭੁੱਲ ਗਈ ਸੀਗੀ ਸੱਚ, ਅੱਜ ਤੇਰਾ ਵਰਤ ਆ ਨਾ, ਮੈਨੂੰ ਮਾਮੀ ਨੇ ਦੱਸਿਆ ਵੀ ਸੀਗਾ।
ਤੂੰ ਪੀ ਲੈ ਫਿਰ।
ਨਹੀਂ, ਮੈਂ ਤਾਂ ਨਾ ਹੁਣੀ ਪੀ ਕੇ ਆਈ ਆ। ਨਾਲ ਨਾ ਅੱਜ ਤਾਂ ਗਰਮੀ ਜੀ ਬਾਹਲੀ ਹੋਈ ਪਈ ਆ।
ਹੋਰ ਯਾਰ, ਮੈਨੂੰ ਨਾ ਸੁਸਤੀ ਚੜੀ ਪਈ ਐ, ਹੋਇਆ ਪਿਆ ਵੀ ਸੌਂ ਜਾ ਬਸ। ਮਾਮੀ ਕਹਿੰਦੀ ਸੋਇਆ ਨਹੀਂ ਕਰਦੇ, ਆਹ ਤਾਂ ਸੌਂ ਗਈ ਸੀ ਮਾਮੇ ਦੇ ਵਰਤ ਦਿਨ।
ਤੇ ਫਿਰ ਕਹਿੰਦਾ ਤੂੰ ਵੀ ਸੌਂ ਜਾ, ਐ ਸੌਣ ਨੂੰ ਵਰਤ ਐ ਤਾਂ ਨਹੀਂ ਕਹਿੰਦਾ ਵੀ ਸੌਂ ਨਾ ਤੁਸੀਂ।
ਉਹ ਪਤਾ ਨਹੀਂ ਕੀ ਕਹਿੰਦੀ ਸੀ, ਕਹਿੰਦੀ ਮਾਤਾ ਰਾਣੀ ਦਾ ਹੁੰਦਾ ਇਹ ਵਰਤ, ਇਹ ਚ ਨਹੀਂ ਸੋਈਦਾ ਹੁੰਦਾ। ਮੈਂ ਕਿਹਾ ਚੱਲ ਨਾ ਸੌਂਗੀ।
ਅੱਛਾ ਰੀਤ, ਮੈਂ ਤਾਂ ਨਾ ਕਦੇ ਰੱਖੇ ਨਹੀਂ ਵਰਤ, ਤਾਂ ਕਰਕੇ ਮੈਨੂੰ ਤਾਂ ਇੰਨਾ ਪਤਾ ਨਹੀਂ ਹੈਗਾ, ਬਾਕੀ ਮਾਮੀ ਨੂੰ ਤਾਂ ਪਤਾ ਹੈਗਾ, ਉਹ ਤਾਂ ਰੱਖਦੀ ਹੋਊਗੀ।
ਮੈਂ ਤਾਂ ਆਏਂ ਆ, ਜੇ ਕੁੜੀ ਨੂੰ ਜ਼ੁਕਾਮ ਵੀ ਲੱਗ ਗਿਆ ਤਾਂ ਵੀ ਮਾਮੀ ਮੇਰੇ ਗਲ ਪੈ ਜੂ, ਕਹੂ ਤੂੰ ਸੁੱਤੀ ਸੀ ਤਾਂ ਉਹਨੂੰ ਜ਼ੁਕਾਮ ਲੱਗਿਆ, ਤੈਨੂੰ ਪਤਾ ਤਾਂ ਹੈਗਾ।
ਸਹੀ ਗੱਲ ਆ, ਮਾਮੀ ਨੇ ਇੱਕ ਵਾਰੀ ਤਾਂ ਬੋਲਣਾ ਹੀ ਬੋਲਣਾ ਹੁੰਦਾ, ਚਾਹੇ ਕੁਛ ਮਰਜ਼ੀ ਹੋ ਜੇ।
ਹੋਰ ਮੈਨੂੰ ਹੁਣ ਵੀ ਬੋਲ ਕੇ ਹਟੀ ਆ ਪਹਿਲਾਂ ਸਵੇਰੇ, ਕਹਿੰਦੀ ਤੂੰ ਕਿਉਂ ਵਰਤ ਰੱਖਦੀ ਆ, ਜਦੋਂ ਦਾ ਪਿਓ ਤਾਂ ਤੇਰੀ ਸਾਰ ਨਹੀਂ ਲੈਂਦਾ, ਵੀ ਤੂੰ ਕਾਹਦੇ ਵਾਸਤੇ ਭੁੱਖੀ ਮਰਦੀ ਆ। ਮੰਮੀ ਨੇ ਕਿਹਾ ਸੀ ਸੱਚ ਮੈਨੂੰ ਮਾਮੀ ਨੇ ਵੀ ਤੂੰ ਕਰਵਾ ਚੌਥ ਨਾ ਰੱਖ, ਮੈਂ ਨਹੀਂ ਰੱਖਿਆ। ਬਈ ਇਹ ਤਾਂ ਹੁਣ ਜਵਾਕ ਵਾਸਤੇ ਕਰਨਾ ਹੀ ਆ।
ਹਾਂ, ਐ ਕੀ ਹੁੰਦਾ, ਨਾਲੇ ਜੇ ਤੈਨੂੰ ਨਹੀਂ ਕੋਈ ਪ੍ਰੋਬਲਮ, ਭੁੱਖ ਤੇ ਤੂੰ ਕੱਟ ਹੀ ਲੈਨੀ ਆ, ਨਾਲੇ ਊਂ ਕਿਹੜਾ ਤੂੰ ਗਾਹਾਂ ਰੋਜ਼ ਹੀ ਰੋਟੀ ਖਾਂਦੀ ਆ ਟਾਈਮ ਸਿਰ।
ਆਹੀ ਤਾਂ ਗੱਲ ਆ। ਐਂ ਤਾਂ ਮੈਂ ਮਾਮੀ ਨੂੰ ਸਮਝਾਇਆ, ਮਾਂ ਹੁਣ ਦੋ ਘੰਟਿਆਂ ਨੂੰ ਇੱਥੇ ਉਹ ਤਾਰੇ ਚੜ ਜਾਣਗੇ, ਅਰਘ ਦੇ ਕੇ ਰੋਟੀ ਖਾ ਲੂੰਗੀ।
ਹਾਂ, ਤੇ ਮੈਂ ਨਾ ਤੈਨੂੰ ਐਂ ਪੁੱਛਦੀ ਸੀਗੀ ਵੀ ਹਰਮਨ ਨੀ ਦੇਖਦੀ ਕਿਤੇ ਗਈ ਆ ਉਹ?
ਹਾਂ।
ਮਾਮੀ ਮੈਨੂੰ ਕਹੀ ਜਾਂਦੀ ਸੀ, ਕਹਿੰਦੀ ਪਤਾ ਨਹੀਂ ਕਿੱਥੇ ਗਈ ਆ ਮੂੰਹ ਸਿਰ ਬੰਨ ਕੇ, ਤੈਨੂੰ ਪਤਾ ਕੁਛ ਉਹਦੇ ਬਾਰੇ?
ਮੈਨੂੰ ਹੀ ਮਾਮੀ ਨੇ ਦੱਸਿਆ, ਕਹਿੰਦੇ ਵੀ ਬੈਗ ਲੈ ਗਈ ਨਾਲੇ ਤਾਂ ਭਰ ਗਏ ਵੀ, ਨਾਲੇ ਉਹ ਕਹਿੰਦੀ ਮੂੰਹ ਸਿਰ ਬੰਨ ਕੇ ਗਈ ਆ। ਫਿਰ ਉਹਨੂੰ ਮੂੰਹ ਸਿਰ ਬੰਨਣ ਦਾ ਕੀ ਮਤਲਬ ਆ? ਹੈਂ?
ਕੀ ਪਤਾ ਯਾਰ, ਐ ਲੁਕੋ ਕੇ ਮੂੰਹ ਸਿਰ ਕਿਉਂ ਗਈ, ਊਂ ਹੀ ਬੰਨ ਲਿਆ ਹੋਣਾ, ਤੈਨੂੰ ਪਤਾ ਤਾਂ ਹੈਗਾ ਗਾ।
ਰੱਬ ਜਾਣਦਾ ਭੈਣੇ, ਇੱਥੇ ਕੁਛ ਪਤਾ ਨਹੀਂ ਲੱਗਦਾ ਵੀਰਪਾਲ ਕੀ ਹੋ ਰਿਹਾ ਕੀ ਨਾ। ਘਰ ਦੀ ਪੱਟੀ ਮੇਸ ਹੋਈ ਪਈ ਹੈ, ਸਿਆਣੇ ਬੰਦੇ ਬਿਨਾਂ ਕੋਈ ਘਰ ਨਹੀਂ ਹੁੰਦਾ। ਹਜੇ ਜਦੋਂ ਮੰਮੀ ਹੈਗੀ ਸੀ ਨਾ ਉਦੋਂ ਮੈਂ ਕਹਿੰਦੀ ਠੀਕ ਸੀਗਾ, ਇੱਥੇ ਹੁਣ ਕਦੇ ਕੋਈ ਆਇਆ ਨਹੀਂ ਮੂੰਹ ਚੱਕ ਕੇ, ਕਦੇ ਕੋਈ। ਚੱਲ ਪਰਾਂ ਉੱਜੜੀ।
ਬਾਕੀ ਵਧੀਆ ਹੋ ਗਿਆ ਗਈ। ਅਮ, ਬਾਕੀ ਮੈਨੂੰ ਐਂ ਜੇ ਕਿਉਂ ਲੱਗੀ ਜਾਂਦਾ ਵੀ ਉਹ ਆਊਗੀ, ਮਾਮੀ ਕਹਿੰਦੀ ਹੁਣ ਨਹੀਂ ਆਉਂਦੀ, ਕਹਿੰਦੀ ਹਨੇਰੇ 'ਚ ਗਈ ਆ। ਬਾਕੀ ਇਹ ਤਾਂ ਆਪਣੇ ਤਾਂ ਕੋਈ ਬੱਸ ਵੀ ਨਹੀਂ ਆਉਂਦੀ ਪਿੰਡ 'ਚ, ਪੰਜ ਵਜੇ ਕੋਈ ਬੱਸ ਆਉਂਦੀ ਆ?
ਹਨੇਰੇ ਚ ਕਦੋਂ ਗਈ ਆ? ਉਹ ਕਹਿੰਦੀ ਸਵੇਰੇ ਗਈ ਆ।
ਹਾਂ, ਫਿਰ ਪੰਜ ਵਜੇ ਕਿੰਨੇ ਕੁ ਲੋਕ ਉੱਠਦੇ ਆ, ਆਪਣੇ ਤਾਂ ਊਂ ਨਹੀਂ ਸੱਤ ਵਜੇ ਤੱਕ ਉੱਠਦੇ ਆ।
ਹਾਂ,
ਕੀ ਕਹਿਣਾ, ਕੋਈ ਬੁੜੀਆਂ ਮਾੜਾ ਮੋਟਾ ਕੋਈ ਟਾਮੀ ਟੱਲੀ ਉੱਠ ਜਾਵੇ।
ਸ਼ਹਿਰਾਂ 'ਚ ਕਿੱਥੇ ਉੱਠਦਾ ਕੋਈ ਇੰਨੀ ਜਲਦੀ।
ਹਾਂ, ਐਂ ਤਾਂ ਹੈਗਾ।
ਚੱਲ ਉਹ ਕੋਈ ਨਾ, ਦਫਾ ਆਉਂਦੇ, ਆਪਾਂ ਨੇ ਕੀ ਲੈਣਾ।
ਤੇ ਰਵੀ ਕਿੱਥੇ ਆ?
ਰਵੀ ਤਾਂ ਮਾਮੀ ਕਹਿੰਦੀ ਮੇਰੇ ਕੋਲ ਹੀ ਆ।
ਲੈ, ਮੇਰੇ ਦਿਮਾਗ ਨੂੰ ਨਾ ਅੱਜ ਪਤਾ ਨਹੀਂ ਕੀ ਹੋਇਆ ਪਿਆ, ਮੈਨੂੰ ਵੀ ਮਾਮੀ ਨੇ ਦੱਸਿਆ ਸੀਗਾ, ਮੈਂ ਵੀ ਭੁੱਲ ਜਾਂਦੀ ਆ ਗੱਲ। ਨਾਲੇ ਸੱਚ ਤੈਨੂੰ ਇੱਕ ਹੋਰ ਖੁਸ਼ਖਬਰੀ ਦੱਸਾਂ, ਮੇਰੇ ਨਾ ਘਰ ਵਾਲੇ ਨਾਲ ਗੱਲ ਹੋਈ ਸੀ ਮੇਰੀ, ਤੇ ਉਹ ਕਹਿੰਦਾ ਸੀਗਾ ਵੀ ਮੈਂ ਆ ਜਾਊਂਗਾ ਇੱਥੇ, ਮੰਨ ਗਿਆ ਰਹਿਣ ਵਾਸਤੇ।
ਹੂੰ। ਫਿਰ ਤੂੰ ਬੁਲਾ ਲੈਂਦੀ ਅੱਜ।
ਨਹੀਂ, ਅੱਜ ਨਹੀਂ, ਮਤਲਬ ਕਿ
ਆਪਣਾ ਤਾਂ ਖਰਚਾ ਹੀ ਘਟੂਗਾ, ਮੇਰੀ ਚਾਹ ਨਹੀਂ ਬਣਾਉਣੀ ਪੈਣੀ, ਜਿਹੜੇ ਦੋ ਸਮੋਸੇ ਉਹਨੂੰ ਖਵਾਉਣੇ ਮੇਰੇ ਅਹ ਲਿਆਉਣੇ ਨਹੀਂ ਪੈਣੇ ਤੁਹਾਨੂੰ। ਬੁਲਾ ਲਓ ਤੁਸੀਂ ਅੱਜ।
<laughs> ਲੈ, ਸਮੋਸਿਆਂ ਪਿੱਛੇ ਥੋੜੀ ਹੁੰਦਾ। ਕੋਈ ਗੱਲ ਨਹੀਂ, ਜੇ ਟਾਈਮ ਲੱਗਿਆ ਤਾਂ ਸ਼ਾਇਦ ਆ ਹੀ ਜਾਵੇ ਅੱਜ, ਪੱਕਾ ਤਾਂ ਪਤਾ ਨਹੀਂਗਾ।
ਹਾਂ, ਕੀ ਕਿਹਾ ਸੀ ਤੂੰ ਵੀ ਕਿਹਨੇ ਗੱਲ ਕਰਨੀ ਆ? ਐ ਤਾਂ ਨਹੀਂ ਕਿਹਾ ਉਹਨੇ ਵੀ ਮੈਂ ਕਿਉਂ ਆਵਾਂ ਉਹਨਾਂ ਦੇ?
ਨਾ, ਐਵੇਂ ਤਾਂ ਉਹਨੇ ਕੁਛ ਨਹੀਂ ਕਿਹਾ।
ਹੂੰ।
ਤੇ ਬਾਕੀ ਰੀਤ, ਊਂ ਤਾਂ ਤੈਨੂੰ ਪਤਾ ਮੈਂ ਪਹਿਲਾਂ ਵੀ ਦੱਸ ਦਿੰਦੀ ਸੀ, ਊਂ ਤਾਂ ਉਹ ਵਧੀਆ ਗਾ ਨਾ, ਇੰਨਾ ਮਾੜਾ ਵੀ ਨਹੀਂ, ਪਰ ਉਹਦੀ ਨਾ ਮਾਂ ਮਗਰ ਲਾਉਂਦੀ ਆ ਉਹਨੂੰ, ਉਹ ਬਾਲਾ ਉਹਦੀਆਂ ਉਂਗਲਾਂ ਤੇ ਬਾਲਾ ਚੜ੍ਹਦਾ ਉਹ, ਪਤਾ ਨਹੀਂ ਕਿਉਂ।
ਚੱਲ ਕੋਈ ਨਾ, ਜਦੋਂ ਬੰਦਾ ਚੰਗਾ ਹੋਵੇ ਫਿਰ ਮਾਂ ਕੁਛ ਨਹੀਂ ਕਰ ਸਕਦੀ ਹੁੰਦੀ। ਆਪਾਂ ਉਹਨੂੰ ਸਮਝਾਵਾਂਗੇ ਵੀ ਭਾਈ ਤੂੰ ਇਹਦੇ ਨਾਲ ਵੀ ਰਹਿਣਾ, ਮਾਂ ਨਾਲ ਵੀ ਰਹਿਣਾ, ਤੈਨੂੰ ਦੋਹੇ ਇੱਕੋ ਜਿਹੀਆਂ ਨੇ। ਜਿੱਥੇ ਮਾਂ ਦੀ ਗਲਤੀ ਹੈ ਮਾਂ ਨੂੰ ਬੋਲ, ਜਿੱਥੇ ਤੇਰੀ ਗਲਤੀ ਹੈ ਉਹ ਤੈਨੂੰ ਬੋਲੇ। ਬਾਕੀ ਜਦੋਂ ਤੁਹਾਡੀ ਗੱਲ ਖੋਲੀ ਹੋਈ ਹੈ ਭਾਈ ਇੱਥੇ ਰਹਿਣਾ ਦੱਸ ਦੇ, ਨਹੀਂ ਆਪਦਾ ਨਿਬੇੜ ਲਓ। ਗੱਲਾਂ ਹੀ ਦੋ ਕਰਾਂਗੇ ਆਪਾਂ ਉਹਦੇ ਨਾਲ।
ਹਮ, ਉਹ ਤਾਂ ਹੈਗਾ। ਬਾਕੀ ਹੁਣ ਤਾਂ ਉਹ ਮੰਨ ਹੀ ਗਿਆ, ਕਹਿੰਦਾ ਮੈਂ ਰਹੂੰਗਾ। ਕਹਿੰਦਾ ਮੈਨੂੰ ਤਾਂ ਮੰਮੀ ਨੇ ਫੋਨ ਲਾ ਕੇ ਕਿਹਾ ਸੀਗਾ ਵੀ ਮੈਂ ਬਿਮਾਰ ਬਾਹਲੀ ਹੋਈ ਪਈ ਆ, ਮੇਰਾ ਜੀ ਨਹੀਂ ਲੱਗਦਾ ਤੇਰੇ ਬਿਨਾਂ, ਤੂੰ ਆ ਜਾ।
ਹੂੰ।
ਕਹਿੰਦਾ ਮੈਂ ਤਾਂ ਚਾਰ ਦਿਨ ਤਾਂ ਆਇਆ ਸੀ। ਪਤਾ ਨਹੀਂ ਕੀ ਗੱਲ ਆ, ਮਿੰਟ ਮਿੰਟ ਤੋਂ ਬਦਲ ਜਾਂਦਾ ਇਹ ਵੀ।
ਇਹ ਸੱਚ ਨਾਲੇ ਤੇਰੀ ਭਾਬੀ ਉਹ ਬਾਗੀ ਹੁਣ?
ਕਿਹੜੀ?
ਉਹੀ ਜੀ ਤੂੰ ਗੱਲ ਕਰਦੀ ਸੀ ਉਸ ਦਿਨ।
ਹਾਂ, ਉਹ ਤਾਂ ਭੱਗ ਗਈ ਸੀ।
ਕਿੱਥੇ ਗਈ ਆ?
ਅੱਛਾ, ਜਿਹਦੀ ਮੈਂ ਉਹਦੇ ਗੱਲ ਦੱਸੀ ਜਾਂਦੀ ਸੀ ਤੈਨੂੰ। ਹਾਂ, ਉਹ ਤਾਂ ਠੀਕ ਆ ਰੀਤ, ਉਹਦਾ ਨਾ ਲੜ ਬਾਲਾ ਪਈ ਸੀ, ਲੜਾਈ ਜੀ ਬਾਹਲੀ ਹੋ ਗਈ ਸੀ।
ਮੰਨ ਗਏ ਹੁਣ?
ਹਾਂ, ਤਾਂ ਕਹਿੰਦੀ ਸੀਗੀ, ਕਹਿੰਦੀ ਮੈਂ ਤਾਂ ਜਾਊਂਗੀ, ਇੱਥੇ ਨਹੀਂ ਰਹਿੰਦੀ। ਫਿਰ ਹੁਣ ਤਾਂ ਸੁਲਾਹ ਹੋ ਗਈ, ਕਈ ਦਿਨ ਹੋ ਗਏ ਨਾ।
ਚੱਲ ਕੋਈ ਨਾ, ਵਧੀਆ। ਜਿੱਥੇ ਦੋ ਭਾਂਡੇ ਹੁੰਦੇ ਆ ਖੜਕਦੇ ਹੀ ਹੁੰਦੇ ਆ। ਹੁਣ ਆਪਣੇ ਕਿੰਨਾ ਕਿੰਨਾ ਕਲੇਸ਼ ਹੋ ਜਾਂਦਾ, ਫੇਰ ਇੱਕੋ ਜਿਹੇ ਹੋ ਜਾਂਦੇ ਆ। ਚੱਲ ਚੰਗਾ, ਤੂੰ ਐਂ ਕਰ, ਤੂੰ ਤੇਰੇ ਘਰ ਵਾਲੇ ਨੂੰ ਫੋਨ ਕਰਕੇ ਅੱਜ ਹੀ ਬੁਲਾ ਲੈ, ਮੈਂ ਕਹਿੰਦੀ ਆ। ਵਧੀਆ ਰਹੇਗੀ ਵੀਰਪਾਲ, ਰੋਜ਼ ਰੋਜ਼ ਦੇ ਪੰਗੇ ਨਾਲੋਂ ਨਿਬੇੜ ਇੱਕੋ ਵਾਰ ਚ।
ਪਤਾ ਕੀ ਹੈ ਰੀਤ, ਮਾਮੀ ਦੇ ਸੁਭਾਅ ਦਾ ਤੈਨੂੰ ਪਤਾ, ਮਾਮੀ ਦਾ ਹੀ ਨਹੀਂ ਪਤਾ ਕੀ ਬੋਲ ਪਿਆ ਉਹਨੂੰ।
ਕੋਈ ਨਾ, ਫਿਰ ਆਪਾਂ ਹੈਗੀਆਂ, ਆਪਾਂ ਕੋਈ ਬੋਲੀਆਂ ਤਾਂ ਨਹੀਂ। ਆਇਆ ਤੂੰ ਕਰ ਫੋਨ।
ਚੱਲ ਮੈਂ ਕਹਿ ਦੂੰਗੀ ਉਹਨੂੰ।
ਮਾਮੀ ਨੂੰ ਮੈਂ ਕਹਿੰਦੀ ਆ।
ਕੌਣ ਆ ਬਾਈ?
ਤੁਸੀਂ ਕੌਣ ਹੋ ਇਹ ਤਾਂ ਮੈਨੂੰ ਪੁੱਛਣਾ ਚਾਹੀਦਾ।
ਬਾਈ ਮੈਂ ਤਾਂ ਜੋ ਮਰਜ਼ੀ ਹੋਵਾਂ, ਤੂੰ ਦੱਸ ਤੂੰ ਕੌਣ?
ਮੇਰੀ ਭੈਣ ਦਾ ਘਰ ਹੈ ਅਮਨ ਦਾ।
ਅੱਛਾ, ਅਮਨ ਦਾ ਭਰਾ ਬਾਈ ਤੂੰ?
ਹਾਂ ਹਾਂ, ਅਮਨ ਦਾ। ਕਿੱਥੇ ਹੈ ਮੇਰੀ ਭੈਣ?
ਪਤਾ ਨਹੀਂ ਬਾਈ, ਕੋਈ ਨਹੀਂ ਤੁਸੀਂ ਲੰਘ ਜਾਓ।
ਐਨੇ ਦਿਨ ਹੋ ਗਏ ਨਾ ਕੋਈ ਫੋਨ ਆਇਆ ਉਹਦਾ, ਮੈਂ ਕਿਹਾ ਪਤਾ ਤਾਂ ਕਰ ਲਈਏ ਤੁਸੀਂ ਹੈ ਕੌਣ।
ਹਾਂ ਬਾਈ, ਮੈਂ ਤਾਂ ਨਾ ਕੰਮ ਤੇ ਲੱਗੀ ਹੋਈ ਆ ਇਹਨਾਂ ਦੇ, ਗਾਹਾਂ ਜਾ ਕੇ ਗੱਲ ਕਰ ਲਓ।
ਕਰ ਲੈਨੇ ਆ।
ਲੈ, ਅਮਨ ਦਾ ਭਰਾ ਇਹ, ਮੈਨੂੰ ਤਾਂ ਕਦੇ ਇਹਨਾਂ ਨੇ ਦੱਸਿਆ ਹੀ ਨਹੀਂ ਵੀ ਅਮਨ ਦਾ ਭਰਾ ਵੀ ਹੈਗਾ ਗਾ। ਚੱਲ ਕਿਵੇਂ ਰੋਬ ਚ ਬੋਲਦਾ ਵੱਡਾ ਬੈਲੀ ਇਹ, ਇਹਨੂੰ ਤਾਂ ਮਾਮੀ ਲੋਟ ਕਰੂਗੀ।
ਨੀ ਕੌਣ ਹੈ ਵੀਰਪਾਲ? ਆ ਜਾ ਭਾਈ, ਕੌਣ ਹੈ? ਸਤਿ ਸ੍ਰੀ ਅਕਾਲ ਭਾਈ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਤੁਸੀਂ ਕੌਣ ਹੋ?
ਕੌਣ ਭਾਈ? ਵੇ ਭਾਈ,
ਇਹ ਤਾਂ ਮੇਰੀ ਭੈਣ ਦਾ ਘਰ ਹੈ ਅਮਨ ਦਾ।
ਅੱਛਾ ਤੂੰ ਅਮਨ ਦਾ ਭਾਈ ਐ?
ਭਾਈ ਆ ਜੀ ਜੱਸਾ, ਮੈਨੂੰ ਤਾਂ ਸਾਰਾ ਪਿੰਡ ਜਾਣਦਾ ਹੈ।
ਆਹੋ ਭਾਈ, ਭਾਈ ਪਿੰਡ ਤਾਂ ਤੈਨੂੰ ਜਾਣਦਾ ਹੋਊਗਾ, ਦੇਖ ਮੈਂ ਨਹੀਂ ਤੈਨੂੰ ਜਾਣਦੀ ਹੈ।
ਮੈਨੂੰ ਲੱਗਦਾ ਤੁਸੀਂ ਵੀ ਕੰਮ ਕੁੰਮ ਕਰਦੇ ਹੋਵੋਗੇ ਇਹਨਾਂ ਦੇ ਘਰੇ।
ਵੇ ਭਾਈ ਮੈਂ ਕਿਉਂ ਕੰਮ ਕਰੂੰਗੀ?
ਉਹ ਇੱਕ ਪਹਿਲਾਂ
ਕਾਹਤਾ ਮੈਂ ਕੰਮ ਕਰੂੰਗੀ? ਸੁੱਖ ਨਾਲ ਮੇਰੀ ਧੀ ਦਾ ਘਰ ਹੈ ਇਹ।
ਧੀ ਦਾ ਕਿਵੇਂ?
ਹੂੰ, ਧੀ ਦਾ ਕਿਵੇਂ ਆ? ਤੇਰੀ ਭੈਣ ਮੇਰੀ ਧੀ ਨੂੰ ਫੋਟੋ ਨਾਲ ਵਿਆਹ ਕੇ ਲਈ ਤੀ ਆ, ਜਦੋਂ ਤੇਰਾ ਭਾਣਜਾ ਗਿਆ ਸੀ ਕੈਨੇਡਾ ਉਦੋਂ।
ਨਾਲੇ ਮੇਰਾ ਭਾਣਜਾ ਨਹੀਂ ਦੀਂਦਾ, ਮੇਰਾ ਭਾਣਜਾ ਕਿੱਥੇ ਹੈ?
ਭਾਣਜਾ ਤੇਰਾ ਗਿਆ ਹੋਇਆ ਭਾਈ ਲਾਮ ਪਾਸੇ ਗਿਆ ਹੋਇਆਗਾ, ਉਹ ਆਪਦੀ ਭੂਆ ਕੋਲੇ ਗਿਆ ਹੋਇਆ ਚਾਰ ਦਿਨ ਲਾਉਣ। ਆ ਕੁੜੀ ਉਰੀ ਹੈਗੀ, ਉਹ ਕੁੜੀ ਅਸੀਂ ਕੰਮ ਤੇ ਰੱਖੀ ਹੋਈ ਹੈ ਤੇਰੀ ਭੈਣ ਨੇ।
ਇੰਨੇ ਦਿਨ ਹੋ ਗਏ, ਮੈਂ ਵੀ ਸੋਚਿਆ ਕੋਈ ਫੋਨ ਨਾ, ਕੋਈ ਖਬਰ ਨਾ, ਕੋਈ ਪਤਾ ਵੀ ਪਤਾ ਤਾਂ ਕਰਾਂ ਕਿੱਥੇ ਹੈ, ਕੀ ਗੱਲਬਾਤ ਹੈ।
ਬੇ ਭਾਈ ਪੁੱਛ ਨਾ ਕੁਛ ਤੇਰੀ ਭੈਣ ਦਾ ਤਾਂ ਹਾਲ ਆ। ਅਸੀਂ ਵੀ ਉਹਨੂੰ ਤਾਂ ਭਾਲੀ ਜਾਂਦੇ ਆਂਗੇ, ਦੋ ਮਹੀਨੇ ਹੋ ਗਏ, ਨਾ ਤਾਂ ਭਾਈ ਉਹਦਾ ਚਾਚੇ ਦਾ ਪਤਾ ਲੱਗਦਾਗਾ, ਨਾ ਤੇਰੀ ਭੈਣ ਦਾ ਪਤਾ ਲੱਗਦਾ। ਪਤਾ ਨਹੀਂ ਜੈ ਵੱਡੇ ਕਿੱਥੇ ਜਾ ਕੇ ਟਿੱਬੇ ਨੇ, ਕਿੱਥੇ ਜਾ ਕੇ ਨਾ।
ਭਾਲੀ ਜਾਂਦੇ ਹੋ।
ਵੇ ਭਾਈ ਉਹ ਤਾਂ ਕਹਿੰਦੀ ਮੈਂ ਗੁਰਦੁਆਰੇ ਜਾ ਕੇ ਆਉਣੀ ਆ, ਜੋ ਗੁਰਦੁਆਰੇ ਕਹਿ ਕੇ ਗਈ ਹੈਗੀ ਅੱਜ ਤੱਕ ਦੋ ਮਹੀਨੇ ਹੋ ਗਏ, ਉਹਦਾ ਤਾਂ ਭੇਤ ਹੀ ਨਹੀਂ ਆਇਆ ਕਿਹੜੀ ਦੁਨੀਆ 'ਚ ਗਾਇਬ ਹੋ ਗਈ ਉਹ ਤਾਂ।
ਕਿਤੇ ਤੁਸੀਂ ਤਾਂ ਨਹੀਂ ਭਾਈ ਕੋਈ ਕ- ਕਾਰਾ ਕਰਤਾ ਕੋਈ?
ਹਾਏ ਹਾਏ ਵੇ ਭਾਈ ਕਈਆਂ ਜਿਹੀਆਂ ਗੱਲਾਂ ਕਰਦਾ ਹੈਗਾ ਤੂੰ।
ਇਹੋ ਜਿਹਾ ਕੰਮ ਨਾ ਕਰ ਦਿਓ ਕੋਈ ਤੁਸੀਂ।
ਵੇ ਮੇਰੀ ਗੱਲ ਸੁਣ, ਦੇਖ ਭਾਈ ਤੂੰ ਉਹਦਾ ਵੀ ਆ, ਭਾਈ ਮੇਰਾ ਵੀ ਲੱਗਦਾ, ਊਂ ਤਾਂ ਮੇਰਾ ਕੁੜਮ ਵੀ ਲੱਗਦਾ ਤੂੰ। ਇੱਕ ਗੱਲ ਹੋਰ ਸੁਣ ਲੈ, ਜੇ ਤੇਰੀ ਭੈਣ ਨੂੰ ਗਾਇਬ ਕਰਨਾ ਹੁੰਦਾ ਤਾਂ ਤੇਰੀ ਭੈਣ ਦੇ ਘਰੇ ਅਸੀਂ ਬਹਿੰਦੇ ਕਿਉਂ?
ਉਹ ਤਾਂ ਠੀਕ ਆ ਭਾਈ, ਹੁਣ ਮੈਨੂੰ ਪਤਾ ਵੀ ਲੱਗੇ, ਮੈਂ ਤਾਂ ਇੰਨੇ ਟਾਈਮ ਬਾਅਦ ਆਇਆ, ਮੈਨੂੰ ਤਾਂ ਪਤਾ ਹੀ ਨਹੀਂ ਕਿਸੇ ਗੱਲ ਦਾ।
ਪਤਾ ਤਾਂ ਡੁੱਬ ਜਾਣਾ, ਸਾਨੂੰ ਨਹੀਂ ਲੱਗਿਆ, ਤੈਨੂੰ ਕਿੱਥੋਂ ਦੀ ਲੱਗ ਜੂਗਾ? ਲੈ ਦੱਸ, ਗੱਲਾਂ ਦੇਖ ਲੈ ਕਰਦਾ। ਉਹ ਤਾਂ ਮੈਂ ਐ ਕਹਿਨੀ ਆ, ਦੇਖ ਭਾਈ ਸਾਨੂੰ ਵੀ ਨਹੀਂ ਉਹਦਾ ਤਾਂ ਪਤਾ ਲੱਗਿਆ ਮਹਾ। ਤੇ ਆ ਮੈਂ ਕੁੜੀ ਨੂੰ ਮਿਲਿਆਦਾ ਨਹੀਂ ਹੈਗੀ ਮੇਰੀ ਭਾਣਜੀ ਨੂੰ, ਤੇ ਜਣੀ ਕਿ ਤੇਰੀ ਭੈਣ ਦੀ ਨੂੰਹ ਨੂੰ। ਨੀ ਰੀਤ, ਨੀ ਰੀਤ, ਆ ਤੇਰਾ ਮਾਮਾ ਆਇਆਗਾ। ਨੀ ਰੀਤ, ਨੀ ਰੀਤ।
ਰੀਤ? ਹੁਣ ਰੀਤ ਕੌਣ ਹੈ?
ਵੇ ਭਾਈ ਤੇਰੀ ਭਾਣਜ ਨੂੰ, ਹੋਰ ਕੌਣ ਆ?
ਭਾਣਜ ਨੂੰ?
ਵੇ ਰਵੀ ਦੇ ਘਰਾਂ ਵਾਲੀ ਭਾਈ ਕੁੜੀ।
ਨਾ ਤਾਂ ਮੇਰਾ ਭਾਣਜਾ ਇਸ ਘਰ 'ਚ, ਨਾ ਮੇਰੀ ਭੈਣ ਹੈ, ਇੱਥੇ ਤਾਂ ਕੋਈ ਵੀ ਨਹੀਂ।
ਹੂੰ। ਫੇਰ ਭਾਈ ਇੱਥੇ ਹੈ ਨਹੀਂ, ਸਗੋਂ ਦੀ ਸੁੱਖ ਨਾਲ ਤਾਂ ਤੇਰੀ ਭੈਣ ਦਾ ਘਰ ਸਾਹਮਣੇ ਬੈਠੇ ਆ।
ਇਹਨੂੰ ਘਰ ਸਾਹਮਣਾ ਥੋੜੀ ਕਹਿੰਦੇ ਆ, ਇਹ ਤਾਂ ਕਬਜ਼ਾ ਕਰ ਰੱਖਿਆ ਤੁਸੀਂ ਕਬਜ਼ਾ। ਗੱਲ ਸੁਣ ਲਓ ਇੱਕ, ਜੇ ਮੇਰੀ ਭੈਣ ਨੂੰ ਕੋਈ ਗੱਲਬਾਤ ਹੋ ਗਈ ਤਾਂ ਉਹਦਾ ਹਿਸਾਬ ਲਾ ਲਿਓ।
ਵੇ ਭਾਈ ਅਸੀਂ ਟਿੰਡੀਆਂ ਲੈਣੇ ਨੇ ਘਰ ਤੋਂ, ਘਰ ਸੁੱਖ ਨਾਲ ਜਾ ਕੇ ਵੇਖ ਮੇਰਾ ਕਿੱਡਾ ਪਿਆ ਗੱਲਾਂ।
ਮੈਂ ਵੀ ਤੁਹਾਨੂੰ ਸਮਝਾ ਰਿਹਾ, ਮੈਨੂੰ ਜੱਸਾ ਐਵੇਂ ਨਹੀਂ ਕਹਿੰਦੇ, ਕਿਸੇ ਗੱਲ ਨਹੀਂ ਕਹਿੰਦੇ ਆ। ਕੋਈ ਗੱਲਬਾਤ ਹੋ ਗਈ ਜਾਂ ਕੋਈ ਗੱਲ ਤੁਹਾਡਾ, ਤੁਸੀਂ ਮਤਲਬ ਕੀ ਹੈ ਤੁਹਾਡਾ ਮੇਰੀ ਭੈਣ ਦੇ ਘਰ ਦੇ ਵਿੱਚ ਰਹਿਣ ਦਾ?
ਵੇ ਭਾਈ ਬਨਵਾਸਾਂ ਵਾਲੀ ਇਹ ਕਿਹੜੀ ਗੱਲ ਆ? ਆ ਜਿੱਦੇ ਕਦੇ ਮਿਲ ਗਏ ਨਾ ਜਿਹੜੇ ਨੇ ਗੈਪ ਕੀਤਾਗਾ, ਮੈਂ ਤਾਂ ਖੁਦ ਤੇਰੇ ਨਾਲ ਮਿਲ ਕੇ ਲੱਤਾਂ ਤੜਵਾਊਂ ਉਹਦੀਆਂ।
ਇਹਦਾ ਮਤਲਬ ਫਿਰ ਤੁਹਾਨੂੰ ਕੁਝ ਨਹੀਂ ਪਤਾ ਇਸ ਗੱਲ ਦਾ।
ਵੇ ਭਾਈ ਸਾਨੂੰ ਕਿੱਥੇ ਪਤਾ ਆ। ਇੱਕ ਚਾਚਾ ਹੁੰਦਾ ਸੀ ਜਿਹੜਾ ਲੱਕੀ ਚਾਚਾ, ਇੱਕ ਤੇਰੀ ਭੈਣ, ਇਹਨਾਂ ਦੇ ਦੋਵਾਂ ਜਣੇ ਮਤਲਬ ਆਪਸ ਵਿੱਚ ਮਿਲਕੀ ਗੱਲਬਾਤ ਕਰਦੇ ਹੁੰਦੇ ਸੀ। ਇਹ ਪਤਾ ਹੀ ਨਹੀਂ ਉਹ ਤਾਂ ਦੋਮੋ ਜਣੇ ਕਿਹੜੀ ਖੱਡ 'ਚ ਵੜ ਗਏ ਕਿਹੜੀ 'ਚ ਨਾ, ਮੁੜ ਕੇ ਤੇ ਇਹਨਾਂ ਦਾ ਕੋਈ ਵਜੂਦ ਹੀ ਨਹੀਂ ਮਿਲਿਆ ਸਾਨੂੰ।
ਤੇ ਨਾ ਸਾਡੀਆਂ ਭਾਣਜੀਆਂ ਆਈਆਂ ਕਦੇ।
ਭਾਣਜੀਆਂ ਨੇ ਇੱਕ ਨੇ ਤਾਂ ਦੇਖ ਭਈ ਉਦੋਂ ਦੇਖ ਵਿਆਹੀ ਤੀਗੀ, ਫਿਰ ਇੱਕ ਕੁੜੀ ਨੇ ਬਸ ਆਪਦੀ ਪਸੰਦ ਜੀ ਦਾ ਕਰਾ ਲਿਆ ਤੀਗਾ, ਉਹਨੇ ਭੈਣ ਨੇ ਵਿਆਹ ਕੇ ਤੋਰਤੀ ਤੀ ਉਹਦੇ ਨਾਲ ਹੀ। ਤਾਂ ਕਰਕੇ ਉਹ ਮੁੰਡੇ ਦਾ ਰਵੀ ਦਾ ਆਪਣੇ ਦਾ ਦਿਮਾਗ ਹਿੱਲ ਗਿਆ ਤੀਗਾ। ਤੇ
ਜੀ ਰ- ਰਵੀ ਹੈ ਕਿੱਥੇ? ਰਵੀ ਨਾਲ ਮਿਲਾਓ।
ਰਵੀ ਤਾਂ ਭਈ ਮੈਂ ਤਨੌਲੇ ਛੱਡਿਆ ਹੋਇਆ ਪਾਗਲਖਾਨੇ 'ਚ।
ਇੰਨਾ ਕੁਛ ਹੋ ਗਿਆ ਇਸ ਘਰ 'ਚ, ਚੱਲ ਕੀ ਰਿਹਾ ਹੈ?
ਵੇ ਭਾਈ
ਪਹਿਲਾਂ ਪੂਰੀ ਗੱਲ ਸਮਝਾਓ ਮੈਨੂੰ।
ਹੋਰ ਕੀ ਸਮਝਾਉਣੀ ਆ ਮੇਰੇ ਬਾਪ, ਕਿਹੜੇ ਬੇਲਾਂ ਦੀ ਇੱਕੋ ਗੱਲ ਦਾ ਪੀਣਾ ਤਾਂ ਪਾ ਰੱਖਿਆ ਮੈਂ, ਗੱਲ ਸੁਣੀ ਦੀ ਹੁੰਦੀ ਆ ਪਹਿਲਾਂ ਕੰਨ ਕਰਕੇ।
ਹੂੰ ਸਮਝਾ ਸਮਝਾ ਗੱਲ ਸਮਝਾ ਸਮਝਾ।
ਆਹੋ ਇਹੀ ਸਮਝਾ ਰਹੀ ਆ ਵੀ ਦੇਖ ਭਾਣਜੇ ਦਾ ਤੇ ਤੇਰੇ ਦਾ ਹਿੱਲ ਗਿਆ ਤੀ ਦਿਮਾਗ। ਦੇਖ ਜਿਹੜੀ ਇਹਦੀ ਮੇਰੀ ਭਾਣਜੀ ਦੀ ਕੁੜੀ ਹੈਗੀ, ਉਹ ਮੈਨੇ ਛੱਡੀ ਹੋਈ ਆ ਆਪਦੀ ਭੈਣ ਕੋਲੇ, ਤੇਰੇ ਜਾਣੀ ਕਿ ਭਾਣਜੇ ਦੀ ਕੁੜੀ, ਤੇਰੀ ਭੈਣ ਦੀ ਪੋਤੀ। ਤੇ ਉਹਦਾ ਅਮਨ ਕੌਰ ਦਾ ਤਾਂ ਹਜੇ ਤੱਕ ਕੁਛ ਉੱਗ ਸੁੱਗੀ ਨਹੀਂ ਹੈਗਾ। ਮੈਂ ਤਾਂ ਆਪ ਤੈਨੂੰ ਕਹਿੰਦੀ ਸਗੋਂ ਦੀ ਭਾਈ ਭਾਲ ਲੈ ਮਿਲ ਕੇ ਚਲੋ ਸਾਡਾ ਘਰ ਬਸਦਾ ਉਹਦਾ ਹੋ ਜਾਊਗਾ। ਮੇਰੇ ਤਾਂ ਆਪ ਧੀ ਨੂੰ ਮੈਂ ਛੱਡ ਕੇ ਜਾਵਾਂ, ਮੈਂ ਤਾਂ ਆਪ ਕਈ ਸਾਲ ਹੋ ਗਏ ਇੱਥੇ ਧੱਕੇ ਖਾਂਦੀ ਨੂੰ ਮੈਨੂੰ ਤਾਂ।
ਫਿਰ ਹੁਣ ਪਤਾ ਤਾਂ ਕਰਨਾ ਪਊ।
ਫਿਰ ਹੁਣ ਮੈਂ ਕਿੱਥੋਂ ਪਤਾ ਕਰਾਂ ਤੀਵੀਂ ਮਾਨੀ ਆ, ਹੁਣ ਤੂੰ ਬੰਦਾ ਆ ਗਿਆ, ਚੱਲ ਮਿਲ ਕੇ ਭਾਈ ਲੱਭ ਲਾਂਗੇ ਉਹਨੂੰ।
ਠੀਕ ਹੈ,
ਹੋਰ ਹੁਣ ਮੈਂ ਤਾਂ ਆਪ ਤੇਰਾ ਸਾਥ ਦੇਣ ਨੂੰ ਫਿਰਦੀ ਆਂਗੀ। ਆਪਦੀ ਕੁੜਮਣੀ ਨੂੰ ਭਲਾ ਕੋਈ ਗੈਪ ਕਰੂਗਾ ਭਾਈ? ਮੈਨੂੰ ਤਾਂ ਸੱਤ ਸੁੱਖਾਂ ਦੀ ਇੱਕ ਕੁੜਮਣੀ ਤੀ ਮੇਰੀ।
ਸਾਡਾ ਘਰ ਤਾਂ ਅੱਖਰ ਪੱਖਰ ਹੋ ਗਿਆ, ਸਾਡਾ ਕੌਣ ਹੈ ਇੱਥੇ?
ਲੈ ਭਾਈ ਸਾਰੀ ਗੱਲ ਵੀ ਸੁਣ ਲੈ, ਹੁਣ ਸੁਣ ਲਈ ਧਿਆਨ ਨਾਲ। ਦੇਖ ਤੇਰੀਆਂ ਭਾਣਜੀਆਂ ਦੇ ਧੱਕੇ ਨਾਲ, ਹਾਂ ਸੱਚ ਤੇਰੀ ਭੈਣ ਨੇ ਇੱਕ ਬੰਦਾ ਰੱਖਿਆ ਹੋਇਆ ਸੀਗਾ, ਉਹ ਪਾਲਦੀ ਤੇ ਉਹਨੂੰ ਸਾਨ ਵਾਂਗੂ ਆ, ਜਿਹੜੇ ਚਾਚੇ ਦੀ ਮੈਂ ਗੱਲ ਕਰ ਰਹੀ ਆ।
ਹੂੰ ਬੰਦਾ
ਆਹੋ ਤੈਨੂੰ ਪਤਾ ਹੀ ਹੋਊਗਾ ਲੱਕੀ ਲੱਕੀ
ਮੈਂ ਨਹੀਂ ਜਾਣਦਾ, ਤੂੰ ਮੈਨੂੰ ਖੁੱਲ ਕੇ ਦੱਸ ਮਾੜਾ ਜਿਹਾ
ਬੇ ਖੁੱਲ ਕੇ ਕੀ ਦੱਸਾਂ ਭਾਈ ਤੈਨੂੰ ਹੁਣ। ਦੇਖ ਤੇਰਾ ਭਾਣਜਾ ਕਹਿੰਦੇ ਬਾਹਰ ਗਿਆ ਹੈਗਾ, ਬਾਹਰੇ ਗਿਆ ਹੈਗਾ, ਕਹਿੰਦੇ ਕਿ ਕਰ ਰੱਖਿਆ ਉਹ ਭਾਈ ਉੱਪਰ ਕਮਰੇ 'ਚ ਕੈਦ। ਪਹਿਲਾਂ ਤਾਂ ਤੇਰਾ ਮਾਰਿਆ ਉਹਨੇ ਜੀਜਾ, ਸੁਣ ਲਈ ਹੁਣ,
ਕੀ ਕੁਛ ਚੱਲੀ ਜਾਂਦਾ, ਕੀ ਕੁਛ ਚੱਲੀ ਜਾਂਦਾ।
ਪਹਿਲਾਂ ਤੇਰਾ ਮਾਰਿਆ ਜੀਜਾ, ਫੇਰ ਉਹਨੇ ਤੇਰਾ ਭਾਣਜਾ ਕੈਦ ਕੀਤਾ, ਫੇਰ ਤੇਰੀਆਂ ਭਾਣਜੀਆਂ ਦਾ ਧੱਕੇ ਨਾਲ ਵਿਆਹ ਕੀਤਾ, ਉਹਨਾਂ ਦੇ ਗਾਹਾਂ ਸਹੁਰਿਆਂ ਤੋਂ ਦੋ ਦੋ ਢਾਈ ਢਾਈ ਲੱਖ ਰੁਪਈਆ ਲੈਤਾ ਉਹਨੇ ਬੰਦੇ ਨੇ।
ਅੱਛਾ,
ਫੇਰ ਨੀ ਤੇਰੀ ਭੈਣ ਨੇ ਖਹਿੜਾ ਛੱਡਿਆ ਉਹਦਾ, ਜਿੰਨੀ ਜ਼ਮੀਨ ਤੀ ਤੇਰੀ ਭੈਣ ਦੀ ਸਾਰੀ ਵੇਚ ਕੇ ਉਹ ਖਾ ਗਿਆ ਹੈ। ਫੇਰ ਉਦੋਂ ਬਾਅਦ ਤੇਰੇ ਭਾਣਜੇ ਨੂੰ ਹੁਣ ਕਿਤੇ ਤੇਰਾ ਭਾਣਜਾ ਉਹਨਾਂ ਦੀ ਕੈਦ 'ਚ ਸੁੱਟ ਕੇ ਉਹ ਤਾਂ ਭੱਜ ਕੇ ਘਰੇ ਆ ਗਿਆ ਸੀਗਾ। ਫਿਰ ਉਦੋਂ ਬਾਅਦ ਤੇਰੀ ਭੈਣ ਹੀ ਗਾਇਬ ਕਰ ਲਈ, ਨਾਲੇ ਆਪ ਗਾਇਬ ਹੋ ਗਿਆ ਉਹ ਬੰਦਾ।
ਇਸ ਘਰ 'ਚ ਇੰਨਾ ਕੁਛ ਹੋ ਗਿਆ, ਸਾਨੂੰ ਪਤਾ ਕਿਉਂ ਨਹੀਂ ਲੱਗਿਆ? ਸਾਨੂੰ ਕਿਉਂ ਨਹੀਂ ਪਤਾ ਲੱਗਿਆ?
ਵੇ ਭਾਈ ਡੁੱਬੀ ਤਾਂ ਤਾਂ ਕਹਿੰਦੇ ਜੇ ਸਾਹ ਨਾ ਆਇਆ, ਜੇ ਹੁਣ ਸਾਨੂੰ ਤੇਰਾ ਪਤਾ ਹੁੰਦਾ।
ਚੱਲ ਜਿਹੜਾ ਕੁਛ ਹੋ ਗਿਆ ਹੋ ਗਿਆ, ਹੁਣ ਸਾਨੂੰ ਸਾਡਾ ਰਲ ਕੇ ਸਾਥ ਦਿਓ ਤੁਸੀਂ।
ਵੇ ਭਾਈ ਮੇਰੀ ਗੱਲ ਸੁਣ, ਹੁਣ ਮੇਰੀ ਧੀ ਦਾ ਵੀ ਘਰ ਆ, ਦੇਖ ਤੇਰੀ ਭੈਣ ਦਾ ਘਰ ਆ ਹੈ।
ਤਾਂ ਹੀ ਕਹਿਣਾ, ਤਾਂ ਹੀ ਕਹਿਣਾ ਭਾਈ, ਤਾਂ ਹੀ ਕਹਿਣਾ।
ਮੈਂ ਤਾਂ ਇੱਕ ਗੱਲ ਜਾਣਦੀ ਆ ਭਾਈ, ਮੈਂ ਤਾਂ ਤੇਰਾ ਸ਼ੁਕਰੀਆ ਅਦਾ ਕਰੂੰਗੀ ਜਿਸ ਦਿਨ ਮੇਰਾ ਜਮਾਈ ਘਰੇ ਵੜ ਜੂਗਾ, ਮੇਰੀ ਕੁੜਮਣੀ ਘਰੇ ਵੜ ਜੂਗੀ।
ਤੂੰ ਬਸ ਮੈਨੂੰ ਦੱਸੀ ਚੱਲ, ਆਪਾਂ ਤਾਂ
ਤੂੰ ਤਾਂ ਐ ਕਰ ਰਿਹਾ ਭਾਈ, ਬਾਹਾਂ ਤਾਂ ਐ ਚੜਾ ਰਿਹਾ ਜਿਵੇਂ ਤੇਰੇ ਮੂਹਰੇ ਚਾਰ ਪੰਜ ਬੰਦੇ ਖੜੇ ਹੁੰਦੇ ਨੇ ਕੁੱਟਣ ਨੂੰ।
ਤੂੰ ਦੱਸਦਾ ਸੀ ਮੈਨੂੰ, ਤੂੰ ਮੈਨੂੰ ਨਾਲ ਲੈ ਕੇ ਚੱਲ, ਪਤਾ ਜੋ ਤੈਨੂੰ ਕੁਛ ਗੱਲ ਦਾ।
ਬੇ ਤੇਰਾ ਕਾਲਜਾ ਪੱਕ ਜੇ, ਤੇਰਾ ਰੁੜ ਜਾਣੇ। ਮੈਂ ਕੀ ਦੱਸਾਂ, ਮੈਨੂੰ ਤਾਂ ਆਪ ਨਹੀਂ ਪਤਾ ਕਿੱਥੇ ਨੇ ਉਹ। ਫਿਰ ਤੱਕ ਮਾਰ ਕਹਿੰਦਾ ਦਸ ਦਸ ਜਿਵੇਂ ਮੇਰੇ ਮਾਮੇ ਦੇ ਪੁੱਤ ਹੁੰਦੇ ਨੇ ਉਹ।
ਤੁਹਾਨੂੰ ਪਤਾ ਹੈ, ਤੁਹਾਨੂੰ ਪਤਾ ਸਾਰਾ ਕੁਝ ਪਤਾ ਤੁਹਾਨੂੰ।
ਮੇਰਾ ਬੀਪੀ ਨਾ ਵਧਾ, ਮੇਰਾ ਵੱਧ ਗਿਆ ਤਾਂ ਉੱਥੇ ਔਖਾ ਹੋ ਜਾਊਗਾ। ਨੀ ਰੀਤ, ਨੀ ਚਾਹ ਫੜਾ ਦੇ ਨੀ ਤੇਰੇ ਮਾਮੇ ਨੂੰ। ਵੇਖ ਭਾਈ, ਕੋਈ ਨਾ, ਆ ਕੁੜੀ ਚਾਹ ਬਣਾਉਂਦੀ ਹੈਗੀ, ਕੋਈ ਗੱਲ ਨਹੀਂ। ਘਰ ਤਾਂ ਤੇਰੀ ਭੈਣ ਦਾ ਹੀ ਆ, ਕੀ ਗੱਲ ਜੇ ਤੇਰੀ ਭੈਣ ਨਹੀਂ ਘਰੇ ਹੈਗੀ? ਚਾਹ ਪਾਣੀ ਪੀ ਤੂੰ, ਐਨੇ ਬੈਠ ਉੱਧਰ ਸੋਫੇ ਵਾਲੇ ਕਮਰੇ 'ਚ, ਮੈਂ ਆਉਣੀ ਆ।
ਚੱਲ ਕੋਈ ਨਾ, ਫਿਰ ਲੱਗ ਜਾਣ ਦੇ ਪਤਾ ਆਪਾਂ ਨੂੰ, ਡੱਕਰੇ ਕਰ ਦਾਂਗੇ ਆਪਾਂ ਡੱਕਰੇ।
ਵੇ ਭਾਈ, ਮੈਂ ਤਾਂ ਆਪ ਤੇਰੇ ਵਾਂਗੂ ਬੰਦਿਆਂ ਮਾਰਨ ਵਾਲੀ ਜਨਾਨੀ ਆ, ਮੈਂ ਕਿਹੜਾ ਘਾਟੇ ਦੀ ਹੈਗੀ।
ਬਸ ਠੀਕ ਹੈ ਫਿਰ, ਤੂੰ ਲਿਆ ਚਾਹ ਲੈ ਕੇ ਆ, ਫਿਰ ਮੈਂ ਬੈਠਾ ਤੇਰੇ ਉਧਰ।
ਆਹੋ, ਚੰਗਾ ਬੈਠ ਤੂੰ, ਚੱਲ। ਇਹਨੇ ਇਹ ਨਮੂਨਾ ਪਤਾ ਨਹੀਂ ਕਿੱਥੋਂ ਉੱਠ ਕੇ ਤੁਰ ਪਿਆ, ਮੈਂ ਮਰ ਜਾ। ਜੇ ਅਮਨ ਆ ਗਈ ਤਾਂ ਮੇਰੀ ਧੀ ਦਾ ਦੁਖੀ ਹੋਊਗਾ ਹੁਣ ਜੀਣਾ।